ਮਾਪਿਆਂ ਦਾ ਇਕਲੌਤਾ ਪੁੱਤ ਸੀ, ਤੀਹ ਸਾਲਾ ਉਮਰ, ਜਿਹਨੂੰ ਕਨੇਡਾ ਦੇ ਵਿੱਚ ਘਰਵਾਲੀ ਦੇ ਕਤਲ ਦੇ ਵਿੱਚ ਪੱਚੀ ਸਾਲ ਦੀ ਸਜ਼ਾ।
ਤਿੰਨ ਸਾਲਾਂ ਬਾਅਦ ਪਹਿਲਾਂ ਉਹਨੇ ਵੀਜ਼ਾ ਲਵਾਇਆ ਉਹਦਾ, ਅਤੇ ਵੀ ਜਦੋਂ ਤਿੰਨ ਸਾਲਾਂ ਬਾਅਦ ਵੀਜ਼ਾ ਲਵਾਇਆ, ਜਦੋਂ ਉਹਨੂੰ ਉੱਥੋਂ ਲੈ ਗਈ ਅਤੇ ਉਹਨੂੰ ਲਿਜਾਣ ਸਾਰ ਹੀ ਆਂਦੀ ਵੀ ਮੈਂ ਤੇਰੇ ਰਹਿਣਾ ਨਹੀਂ ਹੈਗਾ।
ਹੂੰ
ਅਤੇ ਵੀ ਜਦੋਂ ਉਹਨੂੰ ਆਂਦੀ ਵੀ ਮੈਂ ਤੇਰੇ ਰਹਿਣਾ ਨਹੀਂ ਹੈਗਾ, ਵੀ ਉੱਥੇ ਵੀ ਮੇਰਾ ਬ੍ਰਦਰ ਕਹਿੰਦਾ ਮੇਰਾ ਕੀ ਕਸੂਰ ਆ ਮੈਨੂੰ ਦੱਸ। ਕਹਿੰਦੀ ਵੀ ਨਹੀਂ, ਕਹਿੰਦੀ ਵੀ ਮੈਂ ਤਾਂ ਵੀ ਹੋਰ ਮੁੰਡਿਆਂ ਨਾਲ ਹੈਗੀ ਆ, ਵੀ ਮੈਨੂੰ ਤੇਰੀ ਕੋਈ ਲੋੜ ਨਹੀਂ ਹੈਗੀ ਗੀ।
ਮਾਤਾ, ਕੀ ਲੱਗਦਾ ਵੀ ਤੁਹਾਡੇ ਬੇਟੇ ਤੋਂ ਇਹ ਗੱਲਬਾਤ ਹੋ ਗਈ ਹੋਈ ਇਸ ਤਰੀਕੇ ਦੀ?
ਨਾ ਜੀ, ਮੇਰਾ ਬੇਟਾ ਇਸ ਗੱਲ ਤੇ ਜਮੇ ਹੀ ਨਹੀਂ ਸੀ ਇਸ ਕੰਮ ਤੇ, ਕਦੇ ਵੀ ਕਿਸੇ ਨਾਲ ਇੱਧਰ ਲੜਿਆ ਬੋਲਿਆ ਨਹੀਂ ਸੀ, ਕਦੇ ਵੀ ਇੰਨੇ ਜੋਗਰਾ ਹੈ ਹੀ ਨਹੀਂ ਸੀ।
ਹੂੰ
ਉਹ ਗੱਲ ਮੁਕਾਓ, ਕਿਸੇ ਨੂੰ ਵੀ ਪੁੱਛ ਲਓ ਪਿੰਡ 'ਚ ਭਾਵੇਂ ਵੀ ਜੇ ਮੇਰਾ ਬੇਟਾ ਇੰਨੇ ਜੋਗਰਾ ਹੋਵੇ ਤਾਂ ਮੇਰੇ ਨਾਲ ਗੋਹਾ ਕੂੜਾ ਸੁਟਾਉਂਦਾ ਰਿਹਾ ਤੇ ਖੇਤੀਬਾੜੀ ਕਰਦਾ ਰਿਹਾ, ਤੇ ਪਰ ਉਹਦਾ ਵੀ ਬਹੁਤ ਹੀ ਕਰਦਾ ਸੀ ਜ਼ਿਆਦਾ ਚੰਦਨ ਵਰਗੀ।
ਹੂੰ
ਵੀ ਇਹਨੇ ਉੱਥੇ ਜਦੋਂ ਮੇਰਾ ਬ੍ਰਦਰ ਮਹੀਨਾ ਉੱਥੇ ਰਿਹਾ ਗਾ, ਇਹਨੇ ਮੇਰੇ ਬ੍ਰਦਰ ਨੂੰ ਉਦੋਂ ਵੀ ਇਹਨੇ ਜੇਲ੍ਹ 'ਚ ਪਹੁੰਚਾਤਾ ਸੀਗਾ ਕੁੜੀ ਨੇ। ਅਤੇ ਮੇਰਾ ਬ੍ਰਦਰ ਚਲੋ ਉਹ ਟੈਨਸ਼ਨ 'ਚ ਰਹਿਣ ਲੱਗ ਗਿਆ ਵੀਰੇ।
ਹੂੰ
ਜਦੋਂ ਉਹ ਟੈਨਸ਼ਨ 'ਚ ਰਹਿਣ ਲੱਗ ਗਿਆ ਅਤੇ ਵੀ ਮੇਰਾ ਬ੍ਰਦਰ ਜਦੋਂ ਟੈਨਸ਼ਨ 'ਚ ਰਹਿਣ ਲੱਗ ਗਿਆ ਉੱਥੇ, ਅਤੇ ਵੀ ਮੁੜ ਕੇ ਉਹਦੇ ਨਾਲ ਦੇ ਵੀ ਜਿਹੜੇ ਮੁੰਡੇ ਸੀਗੇ ਉਹਨੂੰ ਲੈ ਗਏ, ਵੀ ਕੁੜੀ ਆਪਦਾ ਸਮਾਨ ਚੱਕ ਕੇ ਲੈ ਗਈ। ਜਦੋਂ ਮੇਰੇ ਬ੍ਰਦਰ ਨੇ ਉਹਨੂੰ ਫੋਨ ਕੀਤਾ, ਕਹਿੰਦਾ ਵੀ ਤੂੰ ਕਿੱਥੇ ਆ ਚੰਦਨ?
ਹੂੰ
ਕਹਿੰਦੀ ਵੀ ਮੈਂ ਤਾਂ ਜਿੱਥੇ ਜਾਣਾ ਸੀਗਾ ਉੱਠ ਗਈ, ਵੀ ਤੂੰ ਆਪਦਾ ਵੀ ਕੋਈ ਹੀਲਾ ਕਰ ਲਾ।
ਜਦੋਂ ਤੁਹਾਡੇ ਬੇਟੇ ਨੇ ਕਦੇ ਨਹੀਂ ਤੁਹਾਡੇ ਨਾਲ ਗੱਲਬਾਤ ਕੀਤੀ ਵੀ ਜਾਂ ਉਹਦੇ ਤੁਹਾਡੀ ਨੂੰਹ ਦੇ ਨਾਲ ਕਦੇ ਲੜੀ ਭਿੜੀ, ਕਦੇ ਕੋਈ ਗੱਲਬਾਤ? ਕਦੇ ਨਹੀਂ ਲੜੀ ਨਾ ਕਦੇ ਕੋਈ ਗੱਲਬਾਤ ਇਦਾਂ ਦੀ ਹੋਈ
ਨਾ ਨਾ ਜੀ, ਨਾ ਕੋਈ ਸਾਨੂੰ ਸੋਈ ਨਹੀਂ ਹੋਣ ਦਿੱਤਾ ਗਲ ਵਿੱਚ ਜੀ, ਸੋਈ ਨਹੀਂ ਹੋਣ ਦਿੱਤਾ ਸਾਨੂੰ ਤਾਂ ਬਸ ਜੀ।
ਕੋਈ ਗੱਲ ਨਹੀਂ, ਸੋਹ ਨਹੀਂ ਹੋਈ ਜੀ ਸਾਨੂੰ ਇਸ ਗੱਲ ਦੀ, ਕੋਰੇ ਸੋਹ ਨਹੀਂ ਹੋਈ। ਸਾਨੂੰ ਤਾਂ
ਜੀ।
ਹਾਂ।
ਬਾਹਲਾ ਮਿੱਠੇ ਹੋ ਕੇ ਲੁੱਟਿਆ ਉਹਨਾਂ ਨੇ। ਗੱਲ ਮੁਕਾ ਵੀ ਜਿੰਨੇ ਵੀ ਕਹਿ ਦਗੇ ਇੰਨੇ ਹੀ ਮਿੱਠੀਆਂ ਰਹੀਆਂ ਉਹਨਾਂ ਆਪ ਮਾਂ ਵੀ ਤੇ ਦਾਦੀ ਤੇ।
ਹੂੰ ਮੇਰੇ ਪਿੱਛੇ ਤੁਸੀਂ ਘਰ ਵੇਖ ਰਹੇ ਹੋ ਜਿਹਨੂੰ ਸੋਹਣਾ ਰੰਗ ਕੀਤਾ ਹੋਇਆ, ਪਰ ਇਸ ਘਰ ਦੇ ਵਿੱਚ ਵਸਣ ਵਾਲੇ ਜੀਆਂ ਦੀਆਂ ਜ਼ਿੰਦਗੀਆਂ ਬੇਰੰਗ ਹੋ ਗਈਆਂ, ਕਿਉਂਕਿ ਇਸ ਘਰ ਦੇ ਵਿੱਚ ਮਾਪਿਆਂ ਦਾ ਇਕਲੌਤਾ ਪੁੱਤ ਸੀ, ਤੀਹ ਸਾਲਾ ਉਮਰ, ਜਿਹਨੂੰ ਕਨੇਡਾ ਦੇ ਵਿੱਚ ਘਰਵਾਲੀ ਦੇ ਕਤਲ ਦੇ ਵਿੱਚ ਪੱਚੀ ਸਾਲ ਦੀ ਸਜ਼ਾ ਹੋ ਗਈ। ਕਤਲ ਸੱਚਮੁੱਚ ਕੀਤਾ ਜਾਂ ਨਹੀਂ ਕੀਤਾ, ਕੀ ਘਟਨਾ ਇਹ ਤੋਂ ਪਰਦਾ ਚੱਕਾਂਗੇ। ਆ ਜਾ ਮੇਰਾ ਬਾਈ, ਖਿੱਚ ਕੇ ਲਿਆ ਮਾਮਲਾ ਤੁਹਾਡੇ ਧਿਆਨ ਦੇ ਵਿੱਚ ਲਿਆਵਾਂਗੇ। ਕਨੇਡਾ ਦੀ ਅਦਾਲਤ ਦੇ ਵੱਲੋਂ ਇੱਕ ਮੁੰਡੇ ਨੂੰ ਜਿਹੜਾ ਹੈਗਾ ਆਪਣੀ ਪਤਨੀ ਦੇ ਕਤਲ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਤੇ ਪੱਚੀ ਸਾਲ ਦੀ ਜਿਹੜੀ ਸਜ਼ਾ ਉਹਨੂੰ ਸੁਣਾਈ ਗਈ ਆ। ਮੇਰੇ ਨਾਲ ਉਸ ਲੜਕੇ ਦਾ ਪਰਿਵਾਰ ਖੜਾ ਗਾ, ਉਹਦੀ ਸਿਸਟਰ ਖੜੀ ਆ ਤੇ ਉਹਦੇ ਬੇਬੇ ਬਾਪੂ ਖੜੇ ਨੇ। ਪੂਰਾ ਮਾਮਲਾ ਕੀ ਆ ਉਹ ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆਵਾਂਗਾ। ਸਤਿ ਸ਼੍ਰੀ ਅਕਾਲ ਭੈਣੇ, ਕੀ ਨਾਮ ਆ ਤੁਹਾਡੇ ਬ੍ਰਦਰ ਦਾ?
ਸਤਿ ਸ਼੍ਰੀ ਅਕਾਲ। ਚਰਨਜੀਤ ਸਿੰਘ ਵੀਰੇ।
ਚਰਨਜੀਤ ਸਿੰਘ।
ਹਾਂਜੀ।
ਕੀ ਮਾਮਲਾ ਕੀ ਹੋਇਆ? ਕਨੇਡਾ ਨੇ ਜਿਹੜੀ ਉਹਨੂੰ ਅਦਾਲਤ ਨੇ ਸਜ਼ਾ ਸੁਣਾਈ ਹੈ ਪੱਚੀ ਸਾਲ ਦੀ, ਕੀ ਮਾਮਲਾ ਗਾ?
ਵੀਰੇ ਉਹ ਨਾ ਵੀ ਜਦੋਂ ਮੇਰਾ ਬ੍ਰਦਰ ਗਿਆ ਸੀਗਾ ਬਾਹਰ, ਅਤੇ ਵੀ ਉਹਨੂੰ ਵੀ ਕਨੇਡਾ 'ਚ ਮੇਰੇ ਭੈ ਵੀ ਇਹਨੇ ਸਾਡੀ ਵੀ ਵਹੁਟੀ ਨੇ ਸੱਦ ਲਿਆ ਸੀਗਾ, ਅਤੇ ਵੀ ਜਦੋਂ ਉਹਨੂੰ ਸੱਦ ਲਿਆ ਉੱਥੇ, ਅਤੇ ਵੀ ਤਿੰਨ ਸਾਲਾਂ ਬਾਅਦ ਪਹਿਲਾਂ ਉਹਨੇ ਵੀਜ਼ਾ ਲਵਾਇਆ ਉਹਦਾ, ਅਤੇ ਵੀ ਜਦੋਂ ਤਿੰਨ ਸਾਲਾਂ ਬਾਅਦ ਵੀਜ਼ਾ ਲਵਾਇਆ, ਜਦੋਂ ਉਹਨੂੰ ਉੱਥੋਂ ਲੈ ਗਈ ਅਤੇ ਉਹਨੂੰ ਲਿਜਾਣ ਸਾਰ ਹੀ ਆਂਦੀ ਵੀ ਮੈਂ ਤੇਰੇ ਰਹਿਣਾ ਨਹੀਂ ਹੈਗਾ।
ਹੂੰ ਹੂੰ
ਤੇ ਵੀ ਜਦੋਂ ਉਹਨੂੰ ਆਂਦੀ ਵੀ ਮੈਂ ਤੇਰੇ ਰਹਿਣਾ ਨਹੀਂ ਹੈਗਾ ਵੀ ਉੱਥੇ, ਵੀ ਮੇਰਾ ਬ੍ਰਦਰ ਕਹਿੰਦਾ ਮੇਰਾ ਕੀ ਕਸੂਰ ਆ ਮੈਨੂੰ ਦੱਸ। ਕਹਿੰਦੀ ਵੀ ਨਹੀਂ, ਕਹਿੰਦੀ ਵੀ ਮੈਂ ਤਾਂ ਵੀ ਹੋਰ ਮੁੰਡਿਆਂ ਨਾਲ ਹੈਗੀ ਆ, ਵੀ ਮੈਨੂੰ ਤੇਰੀ ਕੋਈ ਲੋੜ ਨਹੀਂ ਹੈਗੀ ਗੀ। ਤੇ ਮੇਰਾ ਬ੍ਰਦਰ ਚਲੋ ਉਹ ਟੈਨਸ਼ਨ 'ਚ ਰਹਿਣ ਲੱਗ ਗਿਆ ਵੀਰੇ। ਜਦੋਂ ਉਹ ਟੈਨਸ਼ਨ 'ਚ ਰਹਿਣ ਲੱਗ ਗਿਆ ਤੇ ਵੀ ਮੇਰਾ ਬ੍ਰਦਰ ਜਦੋਂ ਟੈਨਸ਼ਨ 'ਚ ਰਹਿਣ ਲੱਗ ਗਿਆ ਉੱਥੇ, ਤੇ ਵੀ ਮੁੜ ਕੇ ਉਹਦੇ ਨਾਲ ਦੇ ਵੀ ਜਿਹੜੇ ਮੁੰਡੇ ਸੀਗੇ ਉਹਨੂੰ ਲੈ ਗਏ, ਵੀ ਕੁੜੀ ਆਪਦਾ ਸਮਾਨ ਚੱਕ ਕੇ ਲੈ ਗਈ। ਜਦੋਂ ਮੇਰੇ ਬ੍ਰਦਰ ਨੇ ਉਹਨੂੰ ਫੋਨ ਕੀਤਾ, ਕਹਿੰਦਾ ਵੀ ਤੂੰ ਕਿੱਥੇ ਆਂ ਚੰਦਨ? ਕਹਿੰਦੀ ਵੀ ਮੈਂ ਤਾਂ ਜਿੱਥੇ ਜਾਣਾ ਸੀਗਾ ਉੱਠ ਗਈ, ਵੀ ਤੂੰ ਆਪਦਾ ਵੀ ਕੋਈ ਹੀਲਾ ਕਰ ਲਾ।
ਇਹ ਗੱਲ ਤੁਹਾਡੀ ਭਰਜਾਈ ਨੇ ਕਹੀ ਤੁਹਾਡੇ ਬ੍ਰਦਰ ਨੂੰ?
ਹਾਂ ਵੀਰੇ, ਹਾਂ ਵੀਰੇ, ਇਹ ਗੱਲ।
ਥੋੜਾ ਜਿਹਾ ਆਪਾਂ ਬੈਕਗ੍ਰਾਉਂਡ ਵਾਲੇ ਪਾਸੇ ਨੂੰ ਜਾਵਾਂਗੇ, ਪੁੱਛਾਂਗੇ, ਅ, ਤੁਹਾਡੇ ਬ੍ਰਦਰ ਦੀ ਮੈਰਿਜ ਕਦੋਂ ਹੋਈ ਸੀ?
ਇਹਦੀ ਵੀਰੇ ਦੋ ਹਜ਼ਾਰ ਉੱਨੀ 'ਚ ਹੋਈ ਸੀਗੀ।
ਕਿੱਥੇ ਵਿਆਹਿਆ ਸੀ ਤੁਹਾਡਾ ਬ੍ਰਦਰ?
ਭਗਤੇ ਭਾਈ ਕੇ।
ਵਿਚੋਲਾ ਕੌਣ ਸੀ?
ਕਰਮਜੀਤ ਸਿੰਘ।
ਕਿੱਥੋਂ ਸੀ ਉਹ?
ਉਹ ਵੀ ਭਗਤੇ ਭਾਈ ਤੋਂ ਹੀ ਸੀਗਾ।
ਉਹ ਵੀ ਭਗਤੇ ਭਾਈ ਤੋਂ ਸੀ।
ਹਾਂਜੀ।
ਉਹ ਤੁਹਾਨੂੰ ਤੇ ਦੋ- ਉਹਨਾਂ ਦੋਨਾਂ ਪਰਿਵਾਰਾਂ ਨੂੰ ਜਾਣਦਾ ਸੀ?
ਹਾਂਜੀ ਵੀਰੇ।
ਉਹਨਾਂ ਦਾ ਰਿਸ਼ਤੇਦਾਰ ਸੀ ਜਾਂ ਵਿਚੋਲਾ ਤੁਹਾਡਾ ਰਿਸ਼ਤੇਦਾਰ ਸੀ?
ਨਹੀਂ ਵੀਰੇ, ਸਾਡਾ ਕਿਸੇ ਦਾ ਰਿਸ਼ਤੇਦਾਰ ਨਹੀਂ ਸੀਗਾ, ਦਲਾਲ ਸੀਗਾ ਉਹ ਵਿਚੋਲਾ।
ਉਹਨਾਂ ਦਾ ਵੱਧ ਸੀ।
ਉਹਨਾਂ ਦਾ ਉਹਨਾਂ ਨਾਲ ਵੱਧ ਲਿਹਾਜ਼ ਸੀਗੀ ਉਹਨਾਂ ਦੀ, ਵੀ ਉਹਨਾਂ ਨੂੰ ਪਹਿਲਾਂ ਤੋਂ ਜਾਣਦਾ ਪਹਿਚਾਣਦਾ ਸੀਗਾ, ਵੀ ਸਾਨੂੰ ਨਹੀਂ ਇੰਨਾ ਸੀਗਾ, ਵੀ ਸਾਨੂੰ ਤਾਂ ਵੈਸੇ ਹੀ ਬਸ ਉਹਨਾਂ ਦੇ ਥਰੂ ਹੀ ਉਹ ਹੋਇਆ ਸੀਗਾ।
ਉਹਨਾਂ ਦਾ ਵੱਧ ਸੀ। ਕੁੜੀ ਦੀ ਆਈਲੈਟਸ ਕੀਤੀ ਸੀ?
ਹਾਂ ਵੀਰੇ, ਕੁੜੀ ਦੀ ਆਈਲੈਟਸ ਕੀਤੀ ਸੀ।
ਦੋ ਸ- ਇਹ ਜਦੋਂ ਉਹਨਾਂ ਦਾ ਵਿਆਹ ਹੁੰਦਾ ਦੋ ਹਜ਼ਾਰ ਉੱਨੀ ਦੇ ਵਿੱਚ, ਉਸ ਤੋਂ ਬਾਅਦ ਜਿਹੜੀ ਤੁਹਾਡੀ ਭਰਜਾਈ ਸੀਗੀ ਲੜਕੀ, ਉਹ ਤੁਹਾਡੇ ਘਰੇ ਕਿੰਨਾ ਟਾਈਮ ਰਹੀ?
ਉਹ ਤਿੰਨ ਮਹੀਨੇ ਰਹੀ ਸੀਗੀ ਵੀਰੇ, ਤਿੰਨ ਮਹੀਨੇ ਬਾਅਦ ਉਹਦਾ ਵੀਜ਼ਾ ਆਇਆ ਸੀਗਾ।
ਉਹਦੇ ਤੇ ਜਿਹੜੇ ਪੈਸੇ ਤੁਸੀਂ ਲਾਏ ਸੀ?
ਹਾਂ ਵੀਰੇ, ਸਾਰਾ ਖਰਚਾ ਅਸੀਂ ਕੀਤਾ ਸੀ, ਵਿਆਹ ਦਾ ਵੀ ਅਸੀਂ ਕੀਤਾ ਸੀਗਾ, ਬਾਹਰ ਜਾਣ ਦਾ ਵੀ ਅਸੀਂ ਕੀਤਾ ਸੀਗਾ ਸਾਰਾ।
ਜਦੋਂ ਵਿਚੋਲੇ ਨੇ ਤੁਹਾਡੀ ਉਸ ਪਰਿਵਾਰ ਦੇ ਨਾਲ ਗੱਲਬਾਤ ਕਰਵਾਈ ਆ, ਉਸ ਤੋਂ ਬਾਅਦ ਹਾਮੀ ਤੁਸੀਂ ਓਟ ਲਈ ਸੀ ਵੀ ਇਸ ਲੜਕੀ ਤੇ ਜਿਹੜੇ ਪੈਸੇ ਆ ਅਸੀਂ ਲਾਵਾਂਗੇ, ਬਾਹਰ ਜਾਣ ਦਾ ਖਰਚਾ ਕਰਾਂਗੇ?
ਹਾਂ ਹਾਂਜੀ ਵੀਰੇ, ਅਸੀਂ ਓਟੀ ਸੀਗੀ।
ਕਿੰਨੇ ਪੈਸੇ ਲੱਗੇ ਹੁਣ ਤੱਕ?
ਸਾਡਾ ਵੀਰੇ ਸੱਤਰ ਅੱਸੀ ਲੱਖ ਰੁਪਏ ਲੱਗ ਗਿਆ ਹੋਊਗਾ, ਕਿਉਂਕਿ ਉਹਨੇ ਸਾਡੀਆਂ ਸਾਰੀਆਂ ਵੀ ਜਦੋਂ ਬਾਹਰੋਂ ਉੱਠ ਗਈ ਸੀਗੀ, ਉਹਨੇ ਕੋਈ ਫੀਸ ਆਪ ਨਹੀਂ ਭਰੀ ਹੈਗੀ। ਤਿੰਨ ਦੋ ਸਾਲ ਜਿਹੜੀ ਉਹਨੇ ਪੜ੍ਹਾਈ ਕੀਤੀ, ਉਹ ਵੀ ਅਸੀਂ ਫੀਸ ਭਰੀ ਹੈਗੀ, ਤੇ ਵੀ ਮੁੜ ਕੇ ਬਾਅਦ ਚ ਵੀ ਪੜ੍ਹਾਈ ਹੋਣ ਦੇ ਬਾਵਜੂਦ ਵੀ ਮੁੜ ਕੇ ਵੀ ਉਹ ਸਾਥੋਂ ਪੈਸੇ ਮੰਗਵਾਉਂਦੀ ਰਹੀ ਹੈਗੀ।
ਘਰੇ ਵਾਪਸ ਪਾ ਦਿੰਦੀ। ਅ, ਅਸਲ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਵਿਆਹ ਹੁੰਦਾ ਤੇ ਦੋ ਹਜ਼ਾਰ ਪੱਚੀ ਆ ਜਿਹੜਾ ਉਹ ਚੱਲ ਰਿਹਾ। ਮੈਂ ਸੱਤ ਕੁ ਸਾਲ ਦਾ ਸਮਾਂ ਹੋ ਸਕਦਾ ਜਿਹੜਾ ਅ, ਦੋ ਹਜ਼ਾਰ ਪੱਚੀ ਦੇ ਵਿੱਚ ਹੀ ਸਜ਼ਾ ਹੋਈ ਹੈ ਤੁਹਾਡੇ ਬ੍ਰਦਰ ਨੂੰ?
ਹਾਂ ਵੀਰੇ, ਦੋ ਹਜ਼ਾਰ ਪੱਚੀ ਚ ਚੌਵੀ ਚ ਹੋਈ।
ਇਸੇ 'ਚ ਹੀ। ਚੌਵੀ ਚ ਹੋਈ ਆ ਗਿਆਰ੍ਹਵੇਂ ਮਹੀਨੇ ਚ, ਠੀਕ ਆ। ਸੱਤਾਂ ਸਾਲਾਂ ਦੇ ਵਿੱਚ ਇਹ ਸਾਰਾ ਕੁਛ ਆ ਜਿਹੜਾ ਘਟਨਾਕ੍ਰਮ ਆ ਉਹ ਵਾਪਰਦਾਗਾ, ਠੀਕ ਆ। ਜਦੋਂ ਅ, ਲੜਕੀ ਉੱਥੇ ਚਲੀ ਗਈ ਸੀ, ਤੁਹਾਡੀ ਭਰਜਾਈ ਕੈਨੇਡਾ ਦੇ ਵਿੱਚ ਪਹੁੰਚ ਗਈ, ਉਸ ਤੋਂ ਬਾਅਦ ਕਿੰਨੇ ਟਾਈਮ ਬਾਅਦ ਉਹ ਤੁਹਾਡੇ ਬ੍ਰਦਰ ਨੂੰ ਬੁਲਾਇਆ ਉਹਨੇ?
ਉਹਨੇ ਤਿੰਨ ਸਾਲਾਂ ਬਾਅਦ ਬੁਲਾਇਆ ਸੀਗਾ ਵੀਰੇ।
ਯਾਨੀ ਦੋ ਹਜ਼ਾਰ ਉੱਨੀ ਦੇ ਵਿੱਚ ਉਹ ਚਲੀ ਜਾਂਦੀ ਆ ਤੇ ਬਾਈ ਇੱਕੀ ਇੱਕੀ ਬਾਈ ਚ ਬੁਲਾਇਆ, ਇੱਕੀ ਚ ਬੁਲਾਇਆ ਸੀ?
ਨਹੀਂ, ਬਾਈ ਚ ਗਿਆ ਸੀ।
ਬਾਈ ਚ ਬੁਲਾ ਲਿਆ।
ਹਾਂਜੀ, ਬਾਈ 'ਚ।
ਅੱਛਾ, ਬਾਈ ਤੋਂ ਲੈ ਕੇ ਜੇ ਮੈਂ ਇਹ ਕਹਾਂ ਵੀ ਤਿੰਨ ਸਾਲ ਉਹ ਤੁਹਾਡੀ ਭਰਜਾਈ ਕੈਨੇਡਾ ਰਹੀ ਆ, ਉਸ ਤੋਂ ਉਦੋਂ ਬਾਅਦ ਤੁਹਾਡੇ ਬ੍ਰਦਰ ਨਾਲ ਜਾਂ ਤੁਹਾਡੇ ਨਾਲ ਗੱਲਬਾਤ ਉਹਦੀ ਹੁੰਦੀ ਰਹੀ ਆ?
ਹਾਂ ਵੀਰੇ, ਉਦੋਂ ਜਦੋਂ ਉਹ ਤਿੰਨ ਸਾਲ ਉੱਥੇ ਰਹੀ, ਉਦੋਂ ਸਾਡੇ ਨਾਲ ਉਹ ਗੱਲ ਕਰਦੀ ਰਹੀ। ਉਹਨੇ ਸਾਨੂੰ ਕੋਈ ਨਹੀਂ ਸੋ ਹੋਣ ਦਿੱਤਾ ਸੀਗਾ ਵੀ ਮੈਂ ਤੁਹਾਡੇ ਨਾਲ ਇਹ ਕਰੂੰਗੀ।
ਵੀ ਜਿੱਦੇ ਵੀ ਮੇਰਾ ਬ੍ਰਦਰ ਗਿਆ ਗਾ ਇੱਥੋਂ ਹੈ ਨਾ, ਵੀ ਉੱਦੇ ਵੀ ਉਹਨੇ ਸਾਥੋਂ ਪੈਸੇ ਪਵਾਏ।
ਹੂੰ
ਮੇਰਾ ਭਰਾ ਗੱਡੀ 'ਚ ਬੈਠਣ ਲੱਗਿਆ ਸੀਗਾ ਅਤੇ ਸਾਨੂੰ ਕਹਿੰਦੀ ਵੀ ਮੇਰੇ ਭਰਾ ਨੂੰ ਕਹਿੰਦੀ ਵੀ ਡੈਡੀ ਨੂੰ ਕਹਿ ਦੇ ਵੀ ਮੈਨੂੰ ਪੈਸੇ ਪਾ ਦੂਗਾ, ਵੀ ਮੈਂ ਤੈਨੂੰ ਵੀ ਟੈ ਆਹ ਲੈ ਕੇ ਦੇਣਾ ਗਾ, ਸਿਮ ਵਗੈਰਾ ਲੈ ਕੇ ਦਊਂਗੀ, ਵੀ ਤੇਰਾ ਖਾਤਾ ਖੁਲਾਊਂਗੀ।
ਹੂੰ
ਉੱਦਣ ਵੀ ਉਹਨੇ ਸਾਥੋਂ ਪੈਸੇ ਪਵਾਏ ਆ।
ਕਿੰਨੇ ਪੈਸੇ ਪਵਾਏ?
ਉਹਨੇ ਸੱਤਰ ਹਜ਼ਾਰ ਰੁਪਈਆ ਪਵਾਇਆ ਸੀਗਾ ਵੀਰੇ ਉਹਦੇ।
ਮਾਤਾ, ਜਦੋਂ ਤਿੰਨ ਸਾਲ ਤੁਹਾਡੀ ਨੂੰਹ ਉੱਥੇ ਰਹੀ ਕਨੇਡਾ ਦੇ ਵਿੱਚ, ਤੁਹਾਡੇ ਨਾਲ ਗੱਲਬਾਤ ਹੁੰਦੀ ਰਹੀ, ਕਦੇ ਲੜਾਈ ਪੜਾਈ ਕਦੇ ਨਹੀਂ ਹੋਈ ਸੀ?
ਨਾ ਜੀ, ਸਾਡੇ ਨਾਲ ਗੱਲਬਾਤ ਵਧੀਆ ਕਰਦੀ ਰਹੀ ਹੈਗੀ, ਕੋਈ ਲੜਾਈ ਪੜਾਈ ਵਾਲੀ ਗੱਲ ਨਹੀਂ ਸੀਗੀ।
ਹੂੰ ਹੂੰ
ਪੂਰਾ ਵਧੀਆ ਸਾਨੂੰ ਸਮਝ ਕਿਸੇ ਨੇ ਕਹਿਣਾ ਵੀ ਤੁਹਾਨੂੰ ਗੱਲ ਕਰਦੀ ਤੁਹਾਡੇ ਨਾਲ, ਅਸੀਂ ਕਹਿਣਾ ਵੀ ਹਾਂ ਕਰਦੀ ਹੈ।
ਹੂੰ
ਅਤੇ ਵਾਧੂ ਉਹਨੇ ਮੈਥੋਂ ਵੀ ਕੱਪੜਾ ਲੀੜਾ ਇੰਨਾ ਮੰਗਵਾਇਆ, ਕੋਰੀਅਰ ਵੀ ਕੀਤਾ, ਮੁੰਡਿਆਂ ਦੇ ਰਾਹੀਂ ਵੀ ਘੱਲਿਆ ਅਤੇ ਕੋਈ ਕਸਰ ਨਹੀਂ ਛੱਡੀ ਅਸੀਂ, ਇੰਨਾ ਸਿਉਣਾ ਸੱਪਾ ਉਹਨੂੰ ਪਾਇਆ।
ਹੂੰ ਹੂੰ ਕਦੇ ਉਹਨੇ ਫੀਲ ਨਹੀਂ ਹੋਣ ਦਿੱਤਾ ਵੀ ਜਾਂ ਮੈਂ ਇੱਥੇ ਰਹਿ ਰਹੀ ਹਾਂ ਜਾਂ ਲੜਾਈ ਪੜਾਈ?
ਨਾ, ਜਦੋਂ ਉਹਨੇ ਕਹਿ ਦੇਣਾ ਡੈਡੀ ਪੈਸੇ ਪਾ ਦੇ, ਅਤੇ ਉਹਦੀ ਹਲੇ ਆਪਣੀਆਂ ਬੱਚੀਆਂ ਨੇ ਕਹਿਣਾ ਵੀ ਸਾਨੂੰ ਤਾਂ ਕਹਿਣਾ ਡੈਡੀ ਮੈਂ ਕੱਸਿਆ ਵਾ, ਅਤੇ ਉਹਨੂੰ ਉਹਦੀ ਅਸੀਂ ਉਸੇ ਵਕਤ ਪੈਸੇ ਪਵਾ ਦੇਣੇ ਉੱਧਰੋਂ, ਜਾਂ ਉੱਧਰੋਂ ਦਵਾਉਣੇ ਜਾਂ ਅਸੀਂ ਇੱਧਰੋਂ ਦੇਣੇ।
ਹੂੰ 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 ਦੇਖੋ, ਪੈਸੇ ਇਹ ਅ, ਪਾਉਂਦੇ ਰਹੇ ਆ। ਅ, ਜਦੋਂ ਤੁਹਾਡੇ ਬੇਟੇ ਨੇ ਕਦੇ ਨਹੀਂ ਤੁਹਾਡੇ ਨਾਲ ਗੱਲਬਾਤ ਕੀਤੀ ਵੀ ਜਾਂ ਉਹਦੇ ਤੁਹਾਡੀ ਨੂੰਹ ਉਹਦੇ ਨਾਲ ਕਦੇ ਲੜੀ ਭਿੜੀ, ਕਦੇ ਕੋਈ ਗੱਲਬਾਤ ਨਹੀਂ ਹੋਈ?
ਨਾ ਨਾ, ਕਦੇ ਨਹੀਂ ਲੜੀ ਜੀ ਉਹ।
ਉਰੇ ਨੂੰ ਹੋ ਜਾਓ ਥੋੜਾ ਜਿਹਾ। ਕਦੇ ਨਹੀਂ ਲੜੀ?
ਨਾ ਨਾ ਜੀ, ਨਾ ਕੋਈ ਸਾਨੂੰ ਸੋਈ ਨਹੀਂ ਹੋਣ ਦਿੱਤਾ
ਨਾ ਕਦੇ ਕੋਈ ਗੱਲਬਾਤ ਇਦਾਂ ਦੀ ਹੋਈ
ਕੋਈ ਗੱਲ ਨਹੀਂ ਸ਼ੋਅ ਨਹੀਂ ਹੋਈ ਜੀ ਸਾਨੂੰ ਇਸ ਗੱਲ ਦੀ, ਕੋਰੇ ਸ਼ੋਅ ਨਹੀਂ ਹੋਈ ਸਾਨੂੰ ਤਾਂ।
ਗੱਲ ਵਿੱਚ ਜੀ, ਸੋਈ ਨਹੀਂ ਹੋਣ ਦਿੱਤਾ ਸਾਨੂੰ ਤਾਂ ਬਸ ਜੀ।
ਜੀ।
ਹਾਂ।
ਬਾਹਲਾ ਮਿੱਠੇ ਹੋ ਕੇ ਲੁੱਟਿਆ ਉਹਨਾਂ ਨੇ, ਗੱਲ ਮੁਕਾ ਵੀ ਜਿੰਨੇ ਵੀ ਕਹਿ ਦਈਏ ਇੰਨੇ ਹੀ ਮਿੱਠੀਆਂ ਰਹੀਆਂ ਉਹਨਾਂ ਆਪ ਮਾਂ ਵੀ ਅਤੇ ਦਾਦੀ ਅਤੇ
ਹੂੰ ਹੁਣ ਅ, ਕਿਉਂਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਸਾਹਮਣੇ ਆਉਣੀਆਂ ਨੇ ਖੁੱਲ੍ਹ ਕੇ ਇਸ ਦੇ ਵਿੱਚ, ਜਦੋਂ ਤੁਹਾਡਾ ਬ੍ਰਦਰ ਤਿੰਨ ਸਾਲਾਂ ਬਾਅਦ ਉੱਥੇ ਜਾਂਦਾ, ਉਸ ਤੋਂ ਬਾਅਦ ਜਾਣ ਸਾਰੀ ਤੁਹਾਡੀ ਭਰਜਾਈ ਨੇ ਇਹ ਗੱਲ ਕਹਿਤੀ ਸੀ ਵੀ ਤੂੰ ਅੱਡ ਰਹਿ ਲਾ ਤੇ ਮੈਂ ਅੱਡ ਰਹਿ ਲੂੰ।
ਹਾਂ ਵੀਰੇ, ਉਹਨੇ ਜਾਣ ਸਾਰੀ ਬਸ ਉਹ ਜਦੋਂ ਲੈ ਕੇ ਗਈ ਏਅਰਪੋਰਟ ਤੋਂ, ਉਹਨੇ ਉਹਦੀ ਨਾਲ ਦੀ ਨਾਲ ਹੀ ਕਹਿ ਤਾ। ਮੇਰੇ ਬ੍ਰਦਰ ਨੇ ਉਹਨੂੰ ਇਹ ਗੱਲ ਕਹੀ ਸੀ, ਕਹਿੰਦਾ ਵੀ ਚੰਦਨ ਰੋਟੀ ਲਾ ਦੇ ਮੈਨੂੰ, ਕਹਿੰਦੀ ਹੈ ਕਿ ਮੈਥੋਂ ਨਹੀਂ ਲੈਂਦੀਆਂ ਹੈਗੀਆਂ, ਕਹਿੰਦੀ ਜਿਹੜੀਆਂ ਪੰਗਾਂ ਗੀਆਂ ਇਹ ਤੂੰ ਚੱਕ ਕੇ ਖਾ ਲਾ, ਕਹਿੰਦਾ ਵੀ ਇਹ ਤਾਂ ਵੀ ਤੇਰੀਆਂ ਕੱਲ੍ਹ ਦੀਆਂ ਪਕਾਈਆਂ ਵਾਂ, ਵੀ ਮੈਂ ਤਾਂ ਇੰਨਾ ਹੰਭਿਆ ਵਾ ਹੈ ਨਾ, ਵੀ ਤੂੰ ਮੈਨੂੰ ਲਾ ਦੇ।
ਹੂੰ
ਕਹਿੰਦੀ ਨਹੀਂ ਮੈਥੋਂ ਨਹੀਂ ਲੈਂਦੀਆਂ ਹੈਗੀਆਂ ਕਹਿੰਦੀ।
ਫਿਰ ਇਹ ਗੱਲ ਤੁਹਾਡੇ ਬ੍ਰਦਰ ਨੇ ਤੁਹਾਨੂੰ ਉੱਥੇ ਜਾ ਕੇ ਬੈਕ ਕਾਲ ਕਰਕੇ ਦੱਸੀ ਕਿਸੇ ਨੇ?
ਸਾਨੂੰ ਵੀਰੇ ਮੇਰੇ ਬ੍ਰਦਰ ਨੇ ਤੀਜੇ ਦਿਨ ਦੱਸਿਆ ਇਹ ਗੱਲ। ਉਹਨੂੰ ਆਏ ਸੀ ਵੀ ਚਲੋ ਸਹੀ ਹੋ ਜੂਗੀ ਹੈ ਨਾ, ਪਰ ਨਹੀਂ, ਉਹ ਸਹੀ ਹੋਈ ਨਹੀਂ ਵੀਰੇ।
ਹੂੰ ਫਿਰ ਕਿੱਥੇ ਰਿਹਾ ਤੁਹਾਡਾ ਬ੍ਰਦਰ?
ਮੇਰਾ ਬ੍ਰਦਰ ਵੀਰੇ ਦੋ ਦਿਨ ਉੱਥੇ ਰਿਹਾ ਗਾ ਹੈ ਨਾ, ਵੀ ਐ ਵੀ ਜਦੋਂ ਮੇਰਾ ਬ੍ਰਦਰ ਉੱਥੇ ਦੋ ਦਿਨ ਰਿਹਾ ਗਾ ਉਹਦੇ ਕੋਲੇ, ਅਤੇ ਵੀ ਉੱਥੇ ਵੀ ਉਹ ਮੇਰੇ ਬ੍ਰਦਰ ਨਾਲ ਨਹੀਂ ਰਹਿੰਦੀ ਸੀਗੀ।
ਹੂੰ
ਉੱਥੇ ਵੀ ਉਹ ਵੀ ਐਂ ਨਹੀਂ ਸੀਗਾ ਵੀ ਕੁੜੀਆਂ ਵਾਲੇ ਪੀ ਜੀ 'ਚ ਰਹਿੰਦੀ ਸੀਗੀ, ਉਹ ਮੁੰਡਿਆਂ ਵਾਲੇ ਪੀ ਜੀ 'ਚ ਰਹਿੰਦੀ ਸੀਗੀ ਵੀਰੇ।
ਹੂੰ
ਜਦੋਂ ਰਾਤ ਨੂੰ ਵੀ ਮੇਰੇ ਬ੍ਰਦਰ ਕੋਲ ਨਹੀਂ ਪਈ ਹੈਗੀ, ਉਹ ਜਾ ਕੇ ਹੋਰ ਮੁੰਡਿਆਂ ਦੇ ਵਿੱਚ ਪਈ ਹੈਗੀ।
ਹੂੰ
ਉਹਦੀ ਮੰਮੀ ਨੂੰ ਵੀ ਫੋਟੋ ਪਾਈ ਉਹਨੇ।
ਉਹਦੀ ਮੰਮੀ ਨੂੰ ਫੋਟੋਆਂ ਪਾਈਆਂ ਮੇਰੇ ਭਰਾ ਨੇ, ਸਾਨੂੰ ਨਹੀਂ ਫੋਟੋ ਪਾਈ ਮੇਰੇ ਭਰਾ ਨੇ ਵੀ ਜਦੋਂ ਉਹ ਮੁੰਡਿਆਂ ਦੇ ਹੋਰਾਂ ਦੇ ਵਿੱਚ ਪਈ ਹੈਗੀ, ਅਤੇ ਉਹਦੀ ਮਾਂ ਨੂੰ ਫੋਟੋਆਂ ਪਾਈਆਂ ਮੇਰੇ ਭਰਾ ਨੇ ਵੀ ਆਹ ਦੇਖ ਲਓ ਵੀ ਆਹ ਪਈ ਹੈ ਤੁਹਾਡੀ ਕੁੜੀ।
ਹੂੰ ਫਿਰ ਉਸ ਤੋਂ ਬਾਅਦ ਰੁਕਿਆ ਕਿੰਨੇ ਦਿਨ ਉਹ ਉੱਥੇ ਤੁਹਾਡੀ ਭਰਜਾਈ ਕੋਲ?
ਵੀਰੇ ਤੀਜੇ ਦਿਨ ਉੱਥੋਂ ਉਹ ਉੱਠ ਗਿਆ ਸੀਗਾ, ਮੇਰਾ ਭਰਾ ਉੱਠ ਗਿਆ ਪਾਸ ਵੀ ਆਪਦੇ ਵੀ ਉਹਨੂੰ ਕਹਿੰਦੀ ਹੈ ਕਿ ਤੂੰ ਕੰਮ 'ਤੇ ਉੱਠ ਜਾ ਵੀਰੇ। ਮੇਰਾ ਭਰਾ ਕੰਮ 'ਤੇ ਉੱਠ ਗਿਆ ਅਤੇ ਕਹਿੰਦੀ ਵੀ ਮੈਨੂੰ ਮੁੜ ਕੇ ਜਦੋਂ ਮੇਰੇ ਭਰਾ ਨੇ ਆ ਕੇ ਦੇਖਿਆ, ਉੱਥੇ ਕੋਈ ਉਹਦਾ ਸਮਾਨ ਨਹੀਂ ਸੀ, ਕੁਛ ਨਹੀਂ ਸੀਗਾ।
ਹੂੰ
ਮੇਰੇ ਭਰਾ ਨੇ ਜਦੋਂ ਉਹਨੂੰ ਫੋਨ ਕੀਤਾ, ਕਹਿੰਦਾ ਵੀ ਚੰਦਨਪ੍ਰੀਤ ਤੂੰ ਕਿੱਥੇ ਆਂਗੀ? ਕਹਿੰਦੀ ਵੀ ਮੈਂ ਤਾਂ ਜਿੱਥੇ ਜਾਣਾ ਸੀ ਉੱਥੇ ਉੱਠ ਗਈ, ਵੀ ਤੂੰ ਆਪਦਾ ਹੀਲਾ ਕਰ ਲੈ ਵੀਰੇ।
ਹੂੰ
ਮੁੜ ਕੇ ਵੀ ਤਿੰਨ ਦਿਨ ਮੇਰਾ ਭਰਾ ਫੇਰ ਉੱਥੇ ਰਿਹਾ ਇਕੱਲਾ ਉਹ ਮੁੰਡਿਆਂ ਕੋਲੇ।
ਹੂੰ
ਮੁੜ ਕੇ ਤੀਜੇ ਦਿਨ ਉਹਨੂੰ ਫੋਨ ਲਾ ਕੇ ਆਂਦੀ, ਕਹਿੰਦੀ ਵੀ ਇੱਥੋਂ ਉੱਠ ਜਾ, ਕਹਿੰਦੀ ਇੱਥੇ ਤੇਰੇ ਰਹਿਣ ਲਈ ਕੋਈ ਜਗ੍ਹਾ ਨਹੀਂ ਹੈਗੀ, ਵੀ ਕਹਿੰਦੀ ਆਪਦਾ ਕਿਤੇ ਹੋਰ ਜਾ ਕੇ ਰਹਿਣ ਲੱਗ ਜਾ ਕਹਿੰਦੀ।
ਦੇਖੋ, ਉੱਥੋਂ ਅ, ਅਸਲ ਦੇ ਵਿੱਚ ਤਕਰਾਰ ਉੱਥੇ ਵੱਧ ਗਿਆ ਸੀ, ਪਰ ਇਹ ਗੱਲ ਇੱਕ ਅ, ਵੱਡਾ ਸਵਾਲੀਆ ਚਿੰਨ੍ਹ ਆ ਕਿ ਲੜਕੀ ਨੇ ਇਹ ਗੱਲ ਕਲੀਅਰ ਨਹੀਂ ਕੀਤੀ। ਤਿੰਨ ਸਾਲ ਇਸ ਪਰਿਵਾਰ ਦੇ ਨਾਲ ਜਦੋਂ ਉੱਥੇ ਪਹੁੰਚ ਗਈ, ਗੱਲਬਾਤ ਹੁੰਦੀ ਰਹੀ, ਜਿੰਨੇ ਪੈਸਿਆਂ ਦੀ ਲੋੜ ਸੀ ਇਹ ਪਰਿਵਾਰ ਉਹਨਾਂ ਨੂੰ ਪਾਉਂਦਾ ਰਿਹਾ, ਪ- ਪੈਸੇ ਭੇਜਦਾ ਰਿਹਾ। ਨ- ਅ, ਜਦੋਂ ਅ, ਤੁਹਾਡਾ ਲ- ਅ, ਲ- ਉੱਥੇ ਨੂੰਹ ਚਲੀ ਗਈ, ਤੁਹਾਡੇ ਨਾਲ ਗੱਲਬਾਤ ਵੀ ਹੁੰਦੀ ਰਹੀ, ਸਾਰੀ ਗੱਲਬਾਤ ਸਹੀ ਚੱਲਦੀ ਰਹੀ, ਕੋਈ ਉਹਨੇ ਉਹੋ ਜਿਹਾ ਕਿੰਤੂ ਪਰੰਤੂ ਨਹੀਂ ਕੀਤਾ। ਲੜਕੀ ਦਾ ਪਰਿਵਾਰ ਤੁਹਾਡੇ ਕੋਲੇ ਆਉਂਦਾ ਜਾਂਦਾ ਰਿਹਾ, ਵਰਤਦਾ ਰਿਹਾ ਤੁਹਾਡੇ ਨਾਲ?
ਉਹ ਤੋਂ ਬਾਅਦ ਨਹੀਂ ਸਾਡੇ ਕੋਲ ਆਇਆ ਜਦੋਂ ਮੁੰਡਾ ਉੱਠ ਗਿਆ ਜੀ।
ਪਹਿਲਾਂ ਆਉਂਦੇ ਰਹੇ ਤਿੰਨ ਸਾਲ?
ਪਹਿਲਾਂ ਪਹਿਲਾਂ ਤਿੰਨ ਸਾਲ ਵਧੀਆ ਵਰਤੇ ਰਹੇ।
ਪਹਿਲਾਂ ਵਾਧੂ ਜੀ ਰਾਤਾਂ ਕੱਟ ਕੇ ਅਸੀਂ ਉਹਦੀ ਮੰਮੀ ਸਾਂਭੀ ਵੀ, ਜੋ ਬਹੁਤ ਜ਼ਿਆਦਾ
ਹੂੰ।
ਉਹਦਾ ਪਿਓ
ਬਿਮਾਰ ਸੀਗੀ। ਅੱਠ ਦਸ ਲੱਖ ਰੁਪਈਆ ਵੀ ਲਾਇਆ ਸੀ ਉਹਦੇ ਤੇ, ਉਹਦੀ ਮਾਂ ਤੇ, ਤੇ ਇੱਥੇ ਲਿਆ ਕੇ ਅਸੀਂ ਘਰੇ ਵੀ ਸਾਂਭੀ ਆਪ ਮਾਵਾਂ ਧੀਆਂ ਨੇ ਵੀ, ਮੇਰੇ ਬੱਚੇ ਨੇ ਵੀ
ਜੀ।
ਉਹਦੇ ਪਿਓ ਪਿਓ ਉਹਦੇ ਪਿਓ ਨੂੰ ਲਾਈਟ ਲੱਗ ਗਈ ਸੀ।
ਇੰਨੀ ਸਾਂਭੀ ਜਿੰਨੀ ਵੀ ਕਹਿ ਦਈਏ।
ਹੂੰ।
ਉਹਦੀ ਮਾਂ ਦੀ ਮੈਂ ਨਹੀਂ ਤੈਨੂੰ ਸਾਂਭਣਾ, ਉਹਦੇ ਘਰ ਆਈ ਨੇ ਜਵਾਬ ਦਿੱਤਾ ਜੀ। ਮੇਰਾ ਮੁੰਡਾ ਉਹਨੂੰ ਚੱਕ ਕੇ ਲਗਿਆ, ਪਹਿਲਾਂ ਬਠਿੰਡੇ ਲਿਆ, ਬਠਿੰਡੇ ਆਏ ਨੇ, ਬਠਿੰਡੇ ਵਾਲੇ ਜਵਾਬ ਦੇ ਤੇ।
ਉਹਦੀ ਦਾਦੀ ਨੇ ਤੇ ਇਹ ਗੱਲ ਕਹਿਤੀ ਸੀ, ਕਹਿੰਦੀ ਇਹਨੂੰ ਅੰਦਰ ਵਾੜ ਕੇ, ਉਹਦੀ ਦਾਦੀ ਨੇ ਤਾਂ ਇਹ ਗੱਲ ਕਹਿਤੀ ਸੀਗੀ, ਕਹਿੰਦੀ ਹੈ ਕਿ ਇਹਨੂੰ ਅੰਦਰ ਵਾੜ ਕੇ ਕਹਿੰਦੀ ਮਾਰ ਦਿਓ, ਕਹਿੰਦੀ ਆਪਾਂ ਇਹ ਤੋਂ ਕੀ ਕਰਾਉਣਾ ਗਾ। ਮੇਰੇ ਭਰਾ ਨੇ ਕਿਹਾ, ਕਹਿੰਦਾ ਨਹੀਂ ਦਾਦੀ, ਕਹਿੰਦਾ ਵੀ ਇਹ ਫੇਰ ਵੀ ਪਿਓ ਆ ਸਾਡਾ, ਕਹਿੰਦਾ ਅਸੀਂ ਇਹਨੂੰ ਅੰਦਰ ਵਾੜ ਕੇ ਕਿਵੇਂ ਮਾਰ ਸਕਦੇ ਹੈਗੇ।
ਵੇਖੋ, ਬਹੁਤ ਸਾਰੇ ਅ, ਗੱਲਾਂ ਜਿਹੜੀਆਂ ਹਨਾ ਵਿੱਚੋਂ ਕੁਝ ਹੋਰ ਤਸਵੀਰ ਆ ਜਿਹੜੀ ਇਹ ਵੇਖਣ ਨੂੰ ਆਪਾਂ ਨੂੰ ਜਿਹੜੀ ਮਿਲ ਰਹੀ ਹੈ। ਉਸ ਤੋਂ ਬਾਅਦ ਫਿਰ ਤੁਹਾਡਾ ਬ੍ਰਦਰ ਉੱਥੇ ਹੀ ਰਿਹਾ ਜਾਂ ਵਾਪਸ ਇੰਡੀਆ ਵੀ ਆਇਆ?
ਨਹੀਂ ਵੀਰੇ, ਮੇਰਾ ਬ੍ਰਦਰ ਫਿਰ ਮਹੀਨਾ ਰਿਹਾ ਸੀਗਾ ਉੱਥੇ, ਉਹ 'ਤੇ ਟੈਨਸ਼ਨ ਪੈ ਗਈ ਵੀਰੇ ਵੀ ਇਹਨੇ ਉੱਥੇ ਜਦੋਂ ਮੇਰਾ ਬ੍ਰਦਰ ਮਹੀਨਾ ਉੱਥੇ ਰਿਹਾ ਗਾ, ਇਹਨੇ ਮੇਰੇ ਬ੍ਰਦਰ ਨੂੰ ਉਦੋਂ ਵੀ ਇਹਨੇ ਜੇਲ੍ਹ 'ਚ ਪਹੁੰਚਾਤਾ ਸੀਗਾ ਕੁੜੀ ਨੇ, ਵੀ ਧਮਕੀਆਂ ਦੇ ਕੇ।
ਹੂੰ।
ਸਾਨੂੰ ਉਹ ਗੱਲ ਦਾ ਇੰਨਾ ਪਤਾ ਨਹੀਂ ਹੈਗਾ ਹੈ ਨਾ, ਵੀ ਉਦੋਂ ਮੁੜ ਕੇ ਅਸੀਂ ਇਹਦੇ ਕੁੜੀ ਦੀਆਂ ਮਿੰਨਤਾਂ ਕੀਤੀਆਂ, ਅਸੀਂ ਆਖਿਆ ਵੀ ਤੂੰ ਚੰਦਨ ਇੱਕ ਵਾਰੀ ਛੁਡਾ ਦੇ, ਵੀ ਇਹ ਤੇਰੇ ਕਹਿਣ 'ਤੇ ਸੁੱਟ ਸਕਦਾ ਗਾ।
ਹੂੰ। ਹੂੰ।
ਅਤੇ ਵੀ ਮੁੜ ਕੇ ਇਹਨੇ ਵੀਰੇ ਹੈ ਨਾ ਦੂਜੇ ਚਲੋ ਉੱਥੇ ਸ਼ਾਮ ਨੂੰ ਹੀ ਉਹਨਾਂ ਨੇ ਜੇਲ੍ਹ ਵਾਲਿਆਂ ਨੇ ਇਹਨੂੰ ਛੱਡਤਾ ਸੀਗਾ ਮੇਰੇ ਬ੍ਰਦਰ ਨੂੰ, ਉਹ ਫਿਰ ਆ ਗਿਆ ਸੀਗਾ ਵਾਪਸ।
ਉਸ ਗੱਲ ਦਾ ਪਤਾ ਨਹੀਂ ਲੱਗਿਆ ਕਿਹੜੀ ਕਿ ਉਦੋਂ ਕਾਹਤੋਂ ਲੈ ਕੇ ਗਈ ਪੁਲਿਸ?
ਨਹੀਂ ਵੀਰੇ, ਨਹੀਂ ਸਾਨੂੰ ਉਹ ਗੱਲ ਦਾ ਨਹੀਂ ਪਤਾ ਲੱਗਿਆ ਹੈਗਾ।
ਤੁਹਾਡੇ ਬ੍ਰਦਰ ਨੇ ਵੀ ਨਹੀਂ ਦੱਸਿਆ ਸੀ?
ਨਹੀਂ ਵੀਰੇ, ਸਾਡੀ ਅਸੀਂ ਵੀ ਮੁੜ ਕੇ ਵੀ ਉਹ ਜਦੋਂ ਟੈਨਸ਼ਨ 'ਚ ਰਹਿਣ ਲੱਗ ਗਿਆ ਸੀਗਾ, ਵੀ ਇਹ ਆਪਸ ਵਿੱਚ ਹੀ ਜਿੱਦੇ ਸੀਗੇ, ਇਹਨੇ ਕੁੜੀ ਨੇ ਕਹਿ ਕੂ ਦਿੱਤਾ ਕਿਤੇ ਪੁਲਿਸ ਵਾਲਿਆਂ ਨੂੰ ਫੋਨ ਲਾਤਾ ਵੀ ਮੇਰੇ ਨਾਲ ਇਹ ਜਿੱਦ ਹੈਗਾ।
ਹੂੰ। ਲੈ ਗਏ। ਅੱਛਾ, ਜਦੋਂ ਉੱਥੇ ਇਹ ਗੱਲ ਤੁਹਾਡੇ ਕੋਲੇ ਖੁੱਲ੍ਹ ਕੇ ਸਾਹਮਣੇ ਆ ਗਈ ਵੀ ਬ੍ਰਦਰ ਜਿਹੜਾ ਤੁਹਾਡਾ ਇਕੱਲਾ ਰਹਿ ਗਿਆ, ਤੁਹਾਡੀ ਭਰਜਾਈ ਪਾਸੇ ਰਹਿਣ ਲੱਗ ਗਈ, ਉਸ ਤੋਂ ਬਾਅਦ ਫਿਰ ਇੱਥੇ ਤੁਸੀਂ ਲ- ਲੜਕੇ ਦੇ ਸਹੁਰੇ ਪਰਿਵਾਰ ਨੂੰ ਕੋਈ ਗੱਲਬਾਤ ਕਹੀ ਵੀ ਭਾਈ ਆਹ ਗੱਲਬਾਤ ਹੋ ਗਈ, ਤੁਸੀਂ ਆਪਣੀ ਕੁੜੀ ਨੂੰ ਸਮਝਾਓ?
ਹਾਂਜੀ, ਅਸੀਂ ਗਏ ਸੀਗੇ, ਅਸੀਂ ਕੁੜੀ ਦੇ ਮਾਂ ਪਿਓ ਕੋਲੇ ਗਏ ਸੀਗੇ, ਭਰਾ ਕੋਲੇ ਜੀ। ਇਹ ਸਾਨੂੰ ਇਹ ਗੱਲ ਕਹਿੰਦੇ ਸੀ ਸਾਡੀ ਤਾਂ ਆਪ ਨਹੀਂ ਸੁਣਦੀ ਹੈਗੀ, ਵੀ ਤੁਹਾਡੀ ਉਹ ਕਿੱਥੋਂ ਸੁਣੂਗੀ, ਵੀ ਸਾਡੀ ਰਿਆਹ ਨਿਕਲੀ ਹੈ ਜੀ।
ਹੂੰ। ਹੂੰ।
ਉਦੋਂ ਬਹੁਤ ਗੱਲਾਂ ਕਹੀਆਂ, ਇਹਦੀ ਮਾਂ ਨੇ ਬਹੁਤ ਗਾਲਾਂ ਕੱਢੀਆਂ ਆਪਦੀ ਧੀ ਨੂੰ, ਅਤੇ ਭਰਾ ਨੇ ਵੀ ਸਾਨੂੰ ਇਹੀ ਗੱਲ ਕਹੀ ਹੈ ਜੀ। ਪਰ ਰਲੇ ਵੀ ਇਹ ਦੋਨੇ ਵਿੱਚ ਹੀ ਸੀਗੇ ਮਾਂ ਪਿਓ ਸਾਰੇ ਜੀ, ਵੀ ਇਹਨਾਂ ਨੂੰ ਐਂ ਸੀਗਾ ਵੀ ਚਲੋ ਵੀ ਆਪਾਂ ਇਹਨਾਂ ਨੂੰ ਐਂ ਭਮਾ ਲੈਂਦੇ ਹਾਂ, ਹੋਰ ਕੋਈ ਚੱਕਰ ਨਹੀਂ ਸੀਗਾ ਜੀ ਇਹਨਾਂ ਦਾ।
ਫਿਰ ਬ੍ਰਦਰ ਤੁਹਾਡਾ ਇੰਡੀਆ ਕਦੋਂ ਆਉਂਦਾ?
ਸਾਡਾ ਬ੍ਰਦਰ ਮੇਰਾ ਜੀ ਇੰਡੀਆ ਮਹੀਨੇ ਬਾਅਦ ਹੀ ਆ ਗਿਆ ਸੀਗਾ ਜੀ।
ਹੂੰ।
ਅਤੇ ਵੀ ਮਹੀਨੇ ਬਾਅਦ ਜਦੋਂ ਇੰਡੀਆ ਆ ਗਿਆ ਜੀ, ਅਤੇ ਇਹ ਕੁੜੀ ਵੀ ਮੇਰੇ ਬ੍ਰਦਰ ਨੂੰ ਹਜੇ ਆਏ ਨੂੰ ਅੱਠ ਦਿਨ ਹੀ ਹੋਏ ਸੀਗੇ, ਖਣੀ ਪੰਦਰਾਂ ਦਿਨ ਜੀ।
ਹੂੰ।
ਅਤੇ ਮੁੜ ਕੇ ਇਹ ਕੁੜੀ ਨਾ ਆਪਦੀਆਂ ਇੰਸਟਾਗ੍ਰਾਮ 'ਤੇ ਗਲਤ ਵੀਡੀਓ ਪਾਉਣ ਲੱਗ ਗਈ ਮੁੰਡਿਆਂ ਨਾਲ ਜਿਹੜੇ ਨਾਲ ਰਹਿੰਦੀ ਸੀਗੀ ਜੀ, ਉਹਨਾਂ ਨੂੰ ਮੁੰਡਿਆਂ ਨੂੰ ਬੁੱਕਲਾਂ 'ਚ ਲੈ ਕੇ ਵੀ ਵੀਡੀਓ ਜਦੋਂ ਪਾਉਣ ਲੱਗ ਗਈ, ਨਾਲੇ ਵੀ ਇਹ ਨਸ਼ੇ ਵਗੈਰਾ ਕਰਦੀ ਦੀਆਂ ਇੰਸਟਾਗ੍ਰਾਮ 'ਤੇ ਵੀਡੀਓ ਪਾਉਣ ਲੱਗ ਗਈ।
ਹੂੰ।
ਤੇ ਫਿਰ ਮੇਰੇ ਭਰਾ ਨੇ ਵੀ ਜਦੋਂ ਉਹ ਵੀਡੀਓ ਦੇਖੀਆਂ, ਇਹਨੇ ਮੇਰੇ ਭਰਾ ਨੇ ਉਹਦੀ ਮਾਂ ਨੂੰ ਪਾਈਆਂ, ਨਾਲੇ ਭਰਾ ਨੂੰ ਕਹਿੰਦਾ ਵੀ ਆਹ ਦੇਖ ਲਓ ਵੀ ਮੇਰਾ ਇੰਨਾ ਜਲੂਸ ਕਿਉਂ ਕੱਢੀ ਜਾਂਦੀ ਹੈਗੀ। ਤੇ ਵੀ ਮੁੜ ਕੇ ਜੀ ਮੇਰੇ ਭਰਾ ਨੇ ਕੀ ਕੀਤਾ ਵੀ ਸਪਰੇਅ ਪੀ ਲਈ ਜੀ। ਤੇ ਵੀ ਜਦੋਂ ਉਹਨੇ ਸਪਰੇਅ ਪੀ ਲਈ, ਫਿਰ ਤਿੰਨ ਦਿਨ ਉਹ ਹਸਪੀਟਲ 'ਚ ਦਾਖਲ ਰਿਹਾ ਜੀ। ਉਹਨੂੰ ਮੁੰਡੇ ਚੱਕ ਕੇ ਲੈ ਕੇ ਗਏ ਆ ਖੇਤ, ਉਹਨੇ ਸਪਰੇਅ ਪੀਤੀ ਸੀ।
ਇੱਥੇ ਇੰਡੀਆ ਆ ਕੇ?
ਹਾਂਜੀ, ਇੰਡੀਆ ਆ ਕੇ ਸਪਰੇਅ ਪੀਤੀ ਸੀਗੀ।
ਦੇਖੋ, ਉੱਥੋਂ ਵਾਪਸ ਆਉਣ ਤੋਂ ਬਾਅਦ ਜਦੋਂ ਇਹ ਗੱਲਾਂ ਹੋਈਆਂ, ਪਰ ਇੱਕ ਗੱਲ ਕਲੀਅਰ ਆਪਾਂ ਪਹਿਲਾਂ ਵੀ ਕਰਦੇ ਹੁੰਦੇ ਹਾਂ ਆਪਣੀ ਵੀਡੀਓ ਦੇ ਵਿੱਚ ਵੀ, ਜਦੋਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ ਉਦੋਂ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਲੱਗ ਜਾਂਦਾ, ਉਦੋਂ ਕਿਤੇ ਚੰਗੇ ਪਰਿਵਾਰਾਂ ਦਾ ਜਾਂ ਚੰਗੇ ਬੱਚਿਆਂ ਦਾ ਭਵਿੱਖ ਵੀ ਜਿਹੜਾ ਹੈਗਾ ਉਹ ਦਾਅ ਤੇ ਲੱਗ ਜਾਂਦਾ ਹੈ। ਬਹੁਤ ਸਾਰੀਆਂ ਚੀਜ਼ਾਂ ਜਦੋਂ ਸਾਹਮਣੇ ਆਉਂਦੀਆਂ ਤੇ ਉਹਨਾਂ ਦੇ ਨਤੀਜੇ ਆ ਤੁਹਾਡੇ ਸਾਹਮਣੇ ਆ, ਠੀਕ ਆ। ਜੇ ਮੈਂ ਕਹਿੰਦਾ ਤੁਹਾਡੀ ਕਦੇ ਕਿਸੇ ਦੇ ਨਾਲ ਨਹੀਂ ਬਣਦੀ, ਪਹਿਲਾਂ ਤਾਂ ਇੰਨੀ ਕੁ ਆਪਾਂ ਨੂੰ ਆਪਣੀ ਗੱਲ ਸੋਚਣੀ ਚਾਹੀਦੀ ਹੈ ਵੀ ਜੇ ਕੋਈ ਸਾਡੇ ਪਿੱਛੇ ਆਪਣਾ ਸਾਰਾ ਘਰ-ਬਾਰ ਲਟਾ ਰਿਹਾ, ਆਰਥਿਕ ਪੱਖ ਆਪਣਾ ਜਿਹੜੀ ਪੂੰਜੀ ਬੰਦੇ ਨੇ ਪੂਰੀ ਉਮਰ ਦੇ ਵਿੱਚ ਜੋੜੀ ਆ, ਸਾਡੇ ਤੇ ਵਿਸ਼ਵਾਸ ਕਰਕੇ ਸਾਡੇ ਤੇ ਲਾ ਰਿਹਾ, ਤੇ ਉਹਦੇ ਹਮੇਸ਼ਾ ਅਹਿਸਾਨ ਮੰਨੋ, ਕਦਰਦਾਨ ਰਹੋ। ਤੇ ਜੇ ਤੁਸੀਂ ਇਸ ਤਰੀਕੇ ਨਾਲ ਲੱਗਦਾ ਵੀ ਤੁਹਾਡੀ ਨਹੀਂ ਨਿਭਦੀ, ਤੁਹਾਡੀ ਰਿਲੇਸ਼ਨਸ਼ਿਪ ਕਿਤੇ ਹੈਗੀ ਆ, ਤੁਹਾਨੂੰ ਇਹ ਰਿਸ਼ਤਾ ਕਬੂਲ ਨਹੀਂ, ਤਾਂ ਬੈਠ ਕੇ ਜਿਹੜੇ ਤਰੀਕੇ ਨਾਲ ਚਾਰ ਬੰਦਿਆਂ ਦੇ ਇੱਕ ਪੰਚਾਇਤੀ ਰੂਪ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਤੁਹਾਡਾ ਰਿਸ਼ਤਾ ਜੁੜਿਆ ਸੀ, ਉਸੇ ਤਰੀਕੇ ਦੇ ਨਾਲ ਭਾਈਵਾਲ ਤਰੀਕੇ ਨਾਲ ਬੈਠ ਕੇ ਬੇਸ਼ੱਕ ਰਿਸ਼ਤਾ ਤੋੜ ਲਓ, ਪਰ ਜਾਨ ਆ ਜਿਹੜੀ ਜ਼ਿੰਦਗੀ ਹੈ ਇੱਕ ਵਾਰ ਮਿਲਦੀ ਹੈ ਤੇ ਬਹੁਤ ਕੀਮਤੀ ਆ। ਤੁਸੀਂ ਇਹ ਗੱਲ ਸੋਚੋ। ਤੇ ਹੁਣ ਇਹ ਚੀਜ਼ ਹੈ ਵੀ ਜਦੋਂ ਰਿਸ਼ਤਾ ਤੁਹਾਡਾ ਨਹੀਂ ਨਿਭਦਾ, ਤੁਸੀਂ ਕਿਸੇ ਪਾਸੇ ਰਹਿ ਲਓ, ਪਰ ਦੱਸ ਦਿਓ, ਕਲੀਅਰ ਗੱਲ ਜ਼ਰੂਰ ਸਾਨੂੰ ਇਸ ਬਾਰੇ ਕਰਨੀ ਚਾਹੀਦੀ ਆ। ਫਿਰ ਉਸ ਤੋਂ ਬਾਅਦ ਮਾਤਾ ਜੀ ਤੁਹਾਡਾ ਬੇਟਾ ਦਾਖਲ ਰਿਹਾ, ਫਿਰ ਇੱਥੇ ਕਿੰਨਾ ਟਾਈਮ ਹਸਪਤਾਲ 'ਚ ਰਿਹਾ?
ਉਹ ਪੰਜ ਦਿਨ ਹਸਪਤਾਲ 'ਚ ਰਿਹਾ ਜੀ। ਹਸਪਤਾਲ ਤੋਂ ਬਾਅਦ ਫਿਰ ਅਸੀਂ ਘਰੇ ਛੁੱਟੀ ਦਵਾ ਲਿਆਂਦੀ, ਠੀਕ ਹੋ ਗਿਆ। ਫਿਰ ਘਰੇ ਉਹ ਮਹੀਨਾ ਜਾਣੀ ਬਹੁਤ ਹੀ ਤਕਲੀਫ 'ਚ ਰਿਹਾ ਵੀ ਅਸੀਂ ਜਿਵੇਂ ਦਵਾਈ ਬੂਟੀ ਦਵਾਈ ਤੇ ਉਹ ਠੀਕ ਹੋ ਗਿਆ।
ਫਿਰ ਉਸ ਤੋਂ ਬਾਅਦ ਜਾਣਦਾ, ਕਿਉਂਕਿ ਮੈਂ ਇੱਕ ਗੱਲ ਤੁਹਾਨੂੰ ਹੋਰ ਕਲੀਅਰ ਕਰ ਦੇਵਾਂ, ਮੈਂ ਇਸ ਭੈਣ ਨੂੰ ਤਾਂ ਗੱਲਬਾਤ ਪੁੱਛ ਰਿਹਾ ਕਿਉਂਕਿ ਇੱਕੋ ਹੀ ਇਹਨਾਂ ਦਾ ਬੇਟਾ ਜਿਹੜਾ ਉੱਥੇ ਕੈਨੇਡਾ ਦੀ ਜੇਲ੍ਹ ਦੇ ਵਿੱਚ ਪੱਚੀ ਸਾਲ ਦੀ ਉਹਨੂੰ ਕੈਦ ਹੋ ਚੁੱਕੀ ਆ, ਠੀਕ ਆ। ਇਹ ਹੁਣ ਬੋਲਣ ਤੋਂ ਅਸਮਰੱਥ ਆ, ਕਹਿਣ ਨੂੰ ਕੁਛ ਨਹੀਂ ਬਚਿਆ, ਜੋ ਕੋਲੇ ਸੀ ਚਾਰ ਪੈਸੇ ਉਹ ਵੀ ਲਾ ਲਏ, ਠੀਕ ਆ, ਜਵਾਕ ਵੀ ਗਿਆ ਤੇ ਪੈਸੇ ਵੀ ਗਏ। ਇਸੇ ਕਰਕੇ ਮੈਂ ਇਸ ਭੈਣ ਨੂੰ ਸਾਰੀ ਗੱਲਬਾਤ ਆ ਜਿਹੜੀ ਤਾਂ ਕਰਕੇ ਪੁੱਛ ਰਿਹਾ। ਤੁਸੀਂ ਕਿਤੇ ਇਹ ਵੀ ਸਵਾਲ ਕਰੋਗੇ ਵੀ ਆਖਰਕਾਰ ਬੇਬੇ ਬਾਪੂ ਨੂੰ ਕਿਉਂ ਨਹੀਂ ਗੱਲਾਂ ਪੁੱਛੀਆਂ ਗਈਆਂ। ਬਹੁਤ ਸਾਰੇ ਜਿਹੜੇ ਸਵਾਲ ਆ ਕਰਨੇ ਬਣਦੇ ਨੇ, ਪਰ ਉਹ ਕਿਤੇ ਜਵਾਬ ਆ ਜਿਹੜਾ ਉਸ ਤਰੀਕੇ ਨਾਲ ਨਹੀਂ ਦੇ ਸਕਦੇ ਕਿਉਂਕਿ ਅੰਦਰ ਤੋਂ ਬੁਰੀ ਤਰ੍ਹਾਂ ਟੁੱਟ ਚੁੱਕੇ ਨੇ। ਫਿਰ ਉਸ ਤੋਂ ਬਾਅਦ ਤੁਹਾਡਾ ਬ੍ਰਦਰ ਕਦੋਂ ਕੈਨੇਡਾ ਜਾਂਦਾ?
ਵੀਰੇ ਫਿਰ ਉਹ ਜਦੋਂ ਇਹਨਾਂ ਨੇ ਹਨਾ ਵੀ ਮੁੜ ਕੇ ਅਸੀਂ ਇਹਨਾਂ ਨੂੰ ਵੀ ਕੀਤਾ, ਇਹ ਸਾਨੂੰ ਆਂਦੇ ਵੀ ਅਸੀਂ ਵੀ ਤੁਹਾਨੂੰ ਪੈਸੇ ਨਹੀਂ ਦੇ ਸਕਦੇ ਹੈਗੇ ਤੇ ਵੀ ਤੁਸੀਂ ਸਾਡੇ ਨਾਲ ਉਹ ਕਰ ਲਓ ਵੀ ਤੁਸੀਂ ਮੁੰਡੇ ਨੂੰ ਕੈਨੇਡਾ ਭੇਜ ਦਿਓ ਵੀ ਸਾਡੀ ਕੁੜੀ ਪੀ ਆਰ ਕਰਾ ਦੂਗੀ। ਤੇ ਵੀ ਮੁੜ ਕੇ ਚਲੋ ਇਹਨਾਂ ਨੇ ਹਨਾ ਵੀ ਜ਼ੋਰ ਪਾਇਆ ਮੇਰੇ ਬ੍ਰਦਰ ਨੂੰ ਵੀ ਇਹਨਾਂ ਨੇ ਵੀ ਮੁੜ ਕੇ ਜਦੋਂ ਭੇਜਤਾ ਕੈਨੇਡਾ, ਮੇਰਾ ਭਰਾ ਮਹੀਨੇ ਦੋ ਮਹੀਨੇ ਬਾਅਦ ਫੇਰ ਕੈਨੇਡਾ ਉੱਠ ਗਿਆ ਸੀਗਾ ਵੀਰੇ। ਵੀ ਫਿਰ ਇਹ ਦੋਨੇ ਜਾਣੇ ਆਪਦਾ ਅਲੱਗ-ਅਲੱਗ ਰਹਿਣ ਲੱਗ ਗਏ ਸੀਗੇ, ਨਾਲੇ ਮੇਰਾ ਬ੍ਰਦਰ ਤੇ ਵੀ ਨਾਲੇ ਇਹਦੀ ਵਾਈਫ, ਤੇ ਵੀ ਦੋਨੇ ਅਲੱਗ-ਅਲੱਗ ਰਹਿੰਦੇ ਸੀਗੇ, ਇਕੱਠੇ ਨਹੀਂ ਰਹਿੰਦੇ ਸੀਗੇ ਇਹ।
ਤੇ ਵੀ ਮੁੜ ਕੇ ਜਦੋਂ ਫਿਰ ਮੇਰੇ ਬ੍ਰਦਰ ਗਏ ਨੂੰ ਹਜੇ ਨੌਂ ਦਿਨ ਹੀ ਹੋਏ ਸੀਗੇ ਵੀਰੇ, ਤੇ ਇਹ ਕੁੜੀ ਨਾ ਮੇਰੇ ਬ੍ਰਦਰ ਨੂੰ ਨਿੱਤ ਫੋਨ ਲਾਉਂਦੀ ਸੀਗੀ, ਕਹਿੰਦੀ ਸੀਗੀ ਵੀ ਤੂੰ ਆ ਜਾ ਹਨਾ, ਵੀ ਪੀਆਰ ਦੇ ਸਾਈਨ ਕਰ ਜਾ। ਮੇਰਾ ਭਰਾ ਝਿਜਕਦਾ ਸੀਗਾ ਵੀ ਮੈਂ ਨਹੀਂ ਜਾਣਾ ਹੈਗਾ, ਵੀ ਜਦੋਂ ਵੀ ਹਨਾ ਵੀ ਆਪਣਾ ਨਿ- ਨਿਬੜ ਨਬੜਾਈ ਹੋ ਗਿਆ ਗਾ। ਤੇ ਮੁੜ ਕੇ ਵੀ ਇਹਨੇ ਕੁੜੀ ਕਹਿੰਦੀ ਹੈ ਕਿ ਵੀ ਨਹੀਂ, ਮੈਂ ਤੈਨੂੰ ਆ ਕੇ ਲੈ ਕੇ ਜਾਣੀ ਹੈਗੀ, ਵੀ ਤੂੰ ਕਹਿੰਦੀ ਸਾਈਨ ਕਰਕੇ ਜਾ। ਫਿਰ ਇਹ ਕੁੜੀ ਵੀ ਮੇਰੇ ਭਰਾ ਨੂੰ ਬੱਸ ਤੇ ਆ ਕੇ ਲੈ ਕੇ ਗਈ ਹੈ, ਇਹਦੇ ਨਾਲ ਕਹਿੰ- ਮੁੰਡੇ ਸੀਗੇ ਕੁੜੀ ਦੇ ਨਾਲ ਦੋ ਤਿੰਨ। ਤੇ ਵੀ ਉੱਥੇ ਵੀ ਮੇਰੇ ਭਰਾ ਨੂੰ ਜਦੋਂ ਇਹ ਲੈ ਕੇ ਗਈ ਹੈਗੀ, ਪਹਿਲਾਂ ਹੀ ਕਿਤੇ ਵੀ ਮੇਰੇ ਭਰਾ ਨੂੰ ਵੀ ਹੋਰ ਹੋਸਟਲ 'ਚ ਵੀ ਲੈ ਕੇ ਗਈ ਹੈ, ਹੋਟਲ 'ਚ ਵੀ ਲੈ ਕੇ ਗਈ ਹੈਗੀ, ਤੇ ਵੀ ਮੁੜ ਕੇ ਕੈਨੇਡੀਅਨ ਟਾਇਰ 'ਚ ਲੈ ਗਈ ਹੈ ਵੀਰੇ। ਤੇ ਵੀ ਉੱਥੇ ਜਾ ਕੇ ਵੀ ਸਾਨੂੰ ਨਹੀਂ ਪਤਾ ਇਹਨਾਂ ਦੇ ਵਿੱਚ ਕੀ ਹੋਇਆ ਕੀ ਨਹੀਂ ਹੋਇਆ, ਵੀ ਉਹ ਜਿਹੜੇ ਨਾਲ ਮੁੰਡੇ ਸੀਗੇ ਵੀ ਇਹਦੀ ਚੰਦਨਪ੍ਰੀਤ ਕੌਰ ਵੀ ਮਰ ਗਈ। ਜਦੋਂ ਉਹ ਮਰ ਗਈ ਉਹ ਮੁੰਡੇ-
ਮਰਨ ਦਾ ਕਾਰਨ ਉੱਥੇ ਲੜਾਈ ਝਗੜੇ 'ਚ ਹੀ ਮਰੀ?
ਹਾਂ ਵੀਰੇ, ਲੜਾਈ ਝਗੜੇ 'ਚ ਹੀ। ਐ ਨਹੀਂ ਪਤਾ ਹੈਗਾ ਵੀ ਸਾਨੂੰ ਵੀ ਉਹ ਮੁੰਡੇ ਮਾਰ ਗਏ ਕਿ ਵੀ ਕੌਣ ਮਾਰ ਗਿਆ ਹੈਗਾ, ਵੀ ਮੇਰਾ ਭਰਾ ਉੱਥੇ ਹੀ ਬੈਠਾ ਰਹਿ ਗਿਆ ਵੀਰੇ।
ਜਿਹੜੀ ਗੱਲ ਸਪਸ਼ਟ ਹੋਈ ਜਾਂ ਤੁਹਾਡੇ ਬ੍ਰਦਰ ਦੇ ਉੱਪਰ ਕੈਨੇਡਾ ਦੀ ਅਦਾਲਤ ਨੇ ਜਿਹੜੇ ਦੋਸ਼ ਤੈਅ ਕੀਤੇ ਵੀ ਇਹਨੇ ਸੱਚਮੁੱਚ ਆਪਣੇ ਘਰ ਵਾਲੀ ਦਾ ਕਤਲ ਕਰ ਦਿੱਤਾ, ਉੱਥੇ ਲੜਾਈ ਦੇ ਵਿੱਚ ਕੋਈ ਸਿਰ 'ਚ ਸੱਟ ਵੱਜੀ, ਕੋਈ ਜ਼ਖਮ ਹੋਇਆ, ਕੋਈ ਹੋਰ ਗੱਲ ਹੋਈ?
ਨਹੀਂ, ਇਹਦੇ ਬਾਰੇ ਸਾਨੂੰ ਕੁਛ ਨਹੀਂ ਪਤਾ ਹੈਗਾ ਵੀਰੇ।
ਜੀ।
ਹਾਂਜੀ, ਇਹਦੇ ਬਾਰੇ ਸਾਨੂੰ ਕੁਛ ਨਹੀਂ ਪਤਾ ਹੈਗਾ, ਨਾ ਹੀ ਸਾਨੂੰ ਕਿਸੇ ਨੇ ਕੁਛ ਦੱਸਿਆ ਹੈਗਾ, ਨਾ ਹੀ ਪੁਲਿਸ ਨੇ ਦੱਸਿਆ ਸਾਨੂੰ, ਇਹਦੇ ਬਾਰੇ ਨਹੀਂ ਹੈਗਾ ਕੁਛ ਪਤਾ ਵੀਰੇ।
ਫਿਰ ਤੁਹਾਨੂੰ ਇਹ ਪਤਾ ਕਦੋਂ ਲੱਗਿਆ ਵੀ ਤੁਹਾਡੇ ਬਰ- ਭਰਜਾਈ ਦੀ ਡੈਥ ਹੋ ਗਈ ਤੇ ਤੁਹਾਡੇ ਬ੍ਰਦਰ ਨੂੰ ਜਿਹੜਾ ਅਰੈਸਟ ਕਰ ਲਿਆ ਪੁਲਿਸ ਨੇ?
ਸਾਨੂੰ ਵੀਰੇ ਮੇਰੇ ਬ੍ਰਦਰ ਦੇ ਦੋਸਤ ਨੇ ਫੋਨ ਲਾਇਆ ਸੀਗਾ ਵੀ ਕਹਿੰਦਾ ਐਂ ਕਰਕੇ ਵੀ ਚੰਦਨਪ੍ਰੀਤ ਦੀ ਡੈਥ ਹੋ ਗਈ ਹੈ ਵੀ, ਤੇ ਵੀ ਚਰਨਜੀਤ ਨੂੰ ਆਪਣੇ ਨੂੰ ਵੀ ਪੁਲਿਸ ਗ੍ਰਿਫਤਾਰ ਕਰਕੇ ਲੈ ਗਈ ਹੈਗੀ। ਵੀ ਸਾਨੂੰ ਸਾਡੇ ਉਹਦੇ ਦੋਸਤ ਨੇ ਦੱਸਿਆ ਸੀਗਾ, ਚਰਨਜੀਤ ਨਾਲ ਸਾਡੀ ਵੀਹ ਪੱਚੀ ਦਿਨਾਂ ਬਾਅਦ ਗੱਲ ਹੋਈ ਸੀਗੀ ਵੀਰੇ।
ਇਹ ਕਦੋਂ ਦੀ ਘਟਨਾ, ਕਿਹੜੇ ਸਾਲ ਦੀ ਆ?
ਇਹ ਵੀਰੇ ਦੋ ਹਜ਼ਾਰ ਇੱਕੀ ਚ ਹੀ ਹੈਗੀ, ਦੋ ਹਜ਼ਾਰ ਬਾਈ ਚ ਹੈ ਨਾ ਚਾਰ-
ਕਿਹੜੀ?
ਜਦੋਂ ਕਤਲ ਹੋਇਆ ਤੁਹਾਡੀ ਨੂੰਹ ਦਾ?
ਇਹ ਗਿਆਰ੍ਹਵੇਂ ਮਹੀਨੇ ਦੀ ਚੌਵੀ ਤਰੀਕ ਨੂੰ ਜੀ।
ਉਹ ਤਾਂ ਇਸ ਦੋ ਹਜ਼ਾਰ ਚੌਵੀ ਨੂੰ ਤਾਂ ਸਜ਼ਾ ਸੁਣਾਈ ਆ, ਕਿੰਨਾ ਟਾਈਮ ਜਿਹੜਾ ਕੇਸ ਚੱਲਦਾ ਰਿਹਾ?
ਇਹ ਦੋ ਸਾਲ ਹੋ ਗਏ ਵੀਰੇ ਕੇਸ ਨੂੰ ਚੱਲਦੇ ਨੂੰ, ਦੋ ਸਾਲ ਪੰਜ ਮਹੀਨੇ।
ਦੋ ਹਜ਼ਾਰ ਤਕਰੀਬਨ ਬਾਈ ਦੇ ਅ, ਆਪਾਂ ਇਹ ਕਹਿ ਸਕਦੇ ਹਾਂ ਬਾਈ ਦੇ ਵਿੱਚ ਹੀ ਕਿਤੇ ਜਾ ਕੇ ਇਹ ਅ, ਜਿਹੜਾ
ਗਿਆਰਾਂ ਸਤੰਬਰ, ਉੱਨੀ ਸਤੰਬਰ ਸੀਗਾ ਵੀਰੇ ਜਿੱਦੇ ਕਤਲ ਹੋਇਆ।
ਦੋ ਹਜ਼ਾਰ ਬਾਈ ਚ।
ਹਾਂਜੀ।
ਨੌਵਾਂ ਮਹੀਨਾ ਸੀ।
ਅ, ਉੱਨੀ ਸਤੰਬਰ ਦੇ ਜਿਹੜੀ ਹੈਗੀ ਆ, ਚਲੋ ਤਰੀਕ ਇੱਧਰ ਉੱਧਰ ਵੀ ਹੋ ਸਕਦੀ ਹੈ ਕਿਉਂਕਿ ਜਦੋਂ ਵਕਤ ਹੀ ਇਸ ਤਰੀਕੇ ਦਾ ਸੀਗਾ, ਤੇ ਦੋ ਹਜ਼ਾਰ ਬਾਈ ਦੇ ਵਿੱਚ ਮੌਤ ਹੁੰਦੀ ਹੈ, ਉਸ ਤੋਂ ਬਾਅਦ ਦੋ ਸਾਲ ਆ ਜਿਹੜਾ ਕੇਸ ਚੱਲਿਆ।
ਹਾਂ ਵੀਰੇ।
ਤੁਹਾਨੂੰ ਜਦੋਂ ਪਤਾ ਲੱਗ ਗਿਆ ਵੀ ਆਹ ਘਟਨਾ ਘਟ ਗਈ, ਫਿਰ ਉੱਥੇ ਕੋਈ ਪੈਰਵਾਈ ਕੀਤੀ, ਕੋਈ ਵਕੀਲ ਦੇ ਨਾਲ ਕਿਸੇ ਨਾਲ ਗੱਲਬਾਤ ਹੁੰਦੀ ਰਹੀ?
ਨਹੀਂ ਵੀਰੇ, ਸਾਨੂੰ ਹਨਾ ਉਹਨਾਂ ਨੇ ਪੁਲਿਸ ਵਾਲਿਆਂ ਨੇ ਵੀ ਉਹ ਸਰਕਾਰੀ ਵਕੀਲ ਹੀ ਮਿਲਿਆ ਸੀਗਾ ਮੇਰੇ ਭਰਾ ਨੂੰ, ਤੇ ਉਹ ਸਰਕਾਰੀ ਵਕੀਲ ਨੇ ਕੇਸ ਝਗੜਿਆ ਗਾ ਵੀਰੇ, ਸਾਡੀ ਉਹਦੇ ਨਾਲ ਹੀ ਗੱਲਬਾਤ ਹੁੰਦੀ ਸੀਗੀ ਸਰਕਾਰੀ ਵਕੀਲ ਨਾਲ ਹੀ।
ਹੂੰ।
ਤੇ ਵੀ ਉਹੀ ਸੀਗਾ, ਉਹ ਸਾਨੂੰ ਇਹ ਕਹਿਣ ਦਾ ਸੀਗਾ ਵੀ ਨਹੀਂ ਵੀ ਕੋਈ ਪ੍ਰੂਫ ਵਗੈਰਾ ਕੁਛ ਨਹੀਂ ਹੈਗਾ, ਵੀ ਆਪਣੇ ਮੁੰਡੇ ਦਾ ਕੋਈ ਕਸੂਰ ਨਹੀਂ ਹੈਗਾ ਵੀਰੇ।
ਅੱਛਾ, ਜਦੋਂ ਹੁਣ ਅ, ਅ, ਤੁਹਾਡੀ ਭਰਜਾਈ ਦੀ ਡੈਥ ਹੋ ਗਈ, ਉਸ ਤੋਂ ਬਾਅਦ ਜਿਹੜਾ ਹੈਗਾ ਤੁਹਾਡੇ ਬ੍ਰਦਰ ਨੂੰ ਪੁਲਿਸ ਲੈ ਗਈ, ਫਿਰ ਇੱਥੇ ਸਹੁਰੇ ਪਰਿਵਾਰ ਨਾਲ, ਲੜਕੀ ਦੇ ਪੇਕੇ ਪਰਿਵਾਰ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਲੜਕੀ ਦੇ ਭਰਾ ਨੇ ਵੀਰੇ ਸਾਨੂੰ ਫੋਨ ਕੀਤਾ ਮੇਰੇ ਡੈਡੀ ਨੂੰ, ਕਹਿੰਦਾ ਕਿ ਵੀ ਅੰਕਲ ਵੀ ਐਂ ਕਰਕੇ ਵੀ ਮੈਨੂੰ ਪੱਚੀ ਲੱਖ ਰੁਪਈਆ ਪਾ ਦੇ, ਕਹਿੰਦਾ ਮੈਂ ਕੁੜੀ ਦੀ ਡੈੱਡ ਬੋਡੀ ਮੰਗਵਾਉਣੀ ਹੈਗੀ। ਮੁੜ ਕੇ ਉਹਨਾਂ ਨੇ ਸਾਨੂੰ ਕੋਈ ਫੋਨ ਨਹੀਂ ਕੀਤਾ ਹੈਗਾ ਵੀਰੇ।
ਇੱਕੋ ਵਾਰ ਕੀਤਾ?
ਹਾਂ, ਇੱਕ ਵਾਰੀ ਉਹਨਾਂ ਨੇ, ਉਹ ਵੀ ਉਦੋਂ ਪੈਸੇ ਮੰਗਿਆ ਸਾਥੋਂ ਫੋਨ ਲਾ ਕੇ, ਹੋਰ ਸਾਨੂੰ ਉਹਨਾਂ ਨੇ ਕੁਛ ਨਹੀਂ ਕਿਹਾ ਹੈਗਾ।
ਅਸੀਂ ਕਹਿੰਦਾ ਪੈਸੇ ਦੇ, ਅਸੀਂ ਇੰਨਾ ਖਰਚਾ ਹੀ ਦੇ ਨਹੀਂ ਸਕਦੇ, ਅੱਗੇ ਸਾਥੋਂ ਤੋਂ ਸੱਤਰ ਅੱਸੀ ਲੱਖ ਰੁਪਇਆ ਖਾ ਗਏ ਤੇ ਹੁਣ ਤੁਹਾਨੂੰ ਪੱਚੀ ਲੱਖ ਦੀ ਕਾਹਦਾ ਦੇ ਦਈਏ ਅਸੀਂ?
ਫਿਰ ਅਸੀਂ ਜਵਾਬ ਦੇਤਾ ਉਹਨਾਂ ਨੂੰ ਪੈਸੇ ਤੋਂ।
ਪੀਆਰ ਤੇ ਲਿਖਿਆ ਵਾ ਸੀ ਨਾ ਵੀ ਪੀਆਰ ਹੋਊਗੀ, ਵੀ ਪੀਆਰ ਲੈਣੀ ਹੈ ਤੇ ਸਾਨੂੰ ਹੋਰ ਕੋਈ ਪੈਸਾ ਨਹੀਂ ਦੇਣਾ, ਇਹ ਤੋਂ ਬਾਅਦ ਚ ਸਾਡੇ ਨਾਲ ਕੋਈ ਤਲਕਾਤ ਨਹੀਂ ਰਹਿ ਗਿਆ, ਸਾਡਾ ਕੱਲੀ ਪੀਆਰ ਤੋਂ ਤਲਕਾਤ ਰਹਿ
ਜੀ
ਉਹਦਾ ਕਹਿੰਦੇ ਉਹਦਾ ਕਹਿੰਦੇ ਸਾਨੂੰ ਪੈਸੇ ਵਾਪਸ ਕਰਤੇ। ਪੈਸੇ ਜਿੱਦੇ ਸਾਡੀ ਕੁੜੀ ਦੀ ਮੌਤ ਹੁੰਦੀ ਹੈ, ਉਹਦੇ ਕਰਮਜੀਤ ਨੇ ਜਿਹੜਾ ਸੰਨ ਚ ਬੰਦਾ ਸੀ, ਉਹਦੇ ਉਹਨੇ ਕਾਗਜ਼ ਉਹਨਾਂ ਨੂੰ ਫੜਾਤਾ ਜੀ।
ਕਾਗਜ਼ ਕਾਹਦਾ ਸੀ ਉਹ, ਕੀ ਲਿਖਿਆ ਸੀ ਕਾਗਜ਼?
ਉਹ ਤੇ ਇਕੱਲੀ ਜ਼ਮੀਨ ਲਿਖੀ ਵੀ ਜੇ ਸਾਡੀ ਕੁੜੀ ਪੱਕਾ ਕਰਾ ਦੂ ਤਾਂ ਫਿਰ ਤੇ ਕਾਗਜ਼ ਸਾਡੇ ਕੋਲੇ ਹੈ, ਜੇ ਨਾ ਪੱਕਾ ਕਰਾਇਆ ਤੇ ਫਿਰ ਤੁਹਾਨੂੰ ਜੀ ਖਰਚਾ ਦੇਵਾਂਗੇ।
ਜੀ।
ਤੋਂ ਖਰਚਾ ਸਾਨੂੰ ਕੁਛ ਨਹੀਂ ਦਿੱਤਾ, ਸਾਰਾ ਕਾਗਜ਼ ਪੱਤਰ ਸਾਰਾ ਉਹ ਆਪ ਲੈ ਗਏ ਜੀ।
ਜੀ।
ਉਹ ਕਹਿੰਦੇ ਆ ਲੋਕਾਂ ਕੋਲੇ ਵੀ ਅਸੀਂ ਖਰਚਾ ਇਹਨਾਂ ਨੂੰ ਦੇਤਾ ਦਿੱਤਾ, ਸਾਨੂੰ ਕੁਛ ਨਹੀਂ ਦਿੱਤਾ ਜੀ।
ਇਹ ਜਿਹੜਾ ਅਮਰਜੀਤ ਤੁਹਾਡਾ ਵਿਚੋਲਾ ਸੀ, ਉਹਦੇ ਕੋਲੇ ਕਾਗਜ਼ ਸੀ?
ਹਾਂ, ਅਮਰਜੀਤ ਕੋਲੇ ਸੀ ਜੀ। ਕਰਮਜੀਤ।
ਕਰਮਜੀਤ।
ਕਰਮਜੀਤ ਕੋਲੇ ਸੀਗਾ ਅਮਰ।
ਵੇਖੋ, ਇੱਕ ਗੱਲ ਇਹ ਸਿੱਧ ਹੋਈ ਸੀ ਜਦੋਂ ਬਾਅਦ ਵਿੱਚ ਇਹਨਾਂ ਦਾ ਰੌਲਾ ਪੈਂਦਾ, ਇੱਕ ਕਾਗਜ਼ ਲਿਖ ਲਿੱਤਾ ਗਿਆ ਵੀ ਜੇਕਰ ਕੁੜੀ ਪੀਆਰ ਕਰਾ ਦਿੰਦੀ ਆ ਮੁੰਡੇ ਨੂੰ ਤਾਂ ਠੀਕ ਆ, ਜੇ ਕੁੜੀ ਪੀਆਰ ਨਹੀਂ ਕਰਾਉਂਦੀ ਤਾਂ ਜਿਹੜੀ ਲੜਕੀ ਦੇ ਪਰਿਵਾਰ ਦੀ ਪੰਜ ਕਨਾਲਾਂ ਜ਼ਮੀਨ, ਇਹੀ ਲਿਖੀ ਸੀ ਕਿ ਪੈਸੇ ਲਿਖੇ ਸੀ? ਜ਼ਮੀਨ, ਪੰਜ ਕਨਾਲਾਂ ਜ਼ਮੀਨ ਜਾਂ ਪੈਸੇ ਇਹਨਾਂ ਦੇ ਵਾਪਸ ਆ ਜਿਹੜੇ ਉਹ ਦਿੱਤੇ ਜਾਣਗੇ। ਪਰ ਉਹਦੇ ਵਿਚਕਾਰ ਹੀ ਜਿਹੜੀ ਇਹ ਘਟਨਾ ਹੋ ਜਾਂਦੀ ਆ, ਉਹ ਕਾਗਜ਼ ਸੀ ਜਿਹੜਾ ਲਿਖਤ ਸੀਗੀ ਉਹ ਸਾਂਝੇ ਬੰਦੇ ਕੋਲੇ ਰੱਖੀ ਗਈ, ਕਰਮਜੀਤ ਕੋਲੇ, ਜਿਹੜਾ ਵਿਚੋਲਾ ਸੀ, ਵਿਚੋਲੇ ਕੋਲੇ ਉਹ ਕਾਗਜ਼ਾਂ ਰੱਖੇ ਗਏ ਨੇ। ਪਰ ਇਹ ਪਰਿਵਾਰ ਦਾ ਹੁਣ ਇਹ ਕਹਿਣਾ ਵੀ ਉਹ ਜਿਹੜੇ ਕਾਗਜ਼ ਸੀਗੇ ਉਹ ਕਰਮਜੀਤ ਸਿੰਘ ਵਿਚੋਲੇ ਦੇ ਕੋਲੋਂ ਲੜਕੀ ਦਾ ਪਰਿਵਾਰ ਸੀ ਜਿਹੜਾ ਉਹ ਲੈ ਗਿਆ। ਹੁਣ ਸਜ਼ਾ ਕਿਹੜੇ ਕਦੋਂ ਸੁਣਾਈ ਗਈ ਹੈ ਤੁਹਾਡੇ ਬ੍ਰਦਰ ਨੂੰ?
ਇਹਨੂੰ ਗਿਆਰ੍ਹਵੇਂ ਮਹੀਨੇ ਚ ਵੀਰੇ, ਦੋ ਹਜ਼ਾਰ ਚੌਵੀ ਚ।
ਉਦੋਂ ਸੁਣਾਈ ਗਈ ਹੈ?
ਹਾਂਜੀ।
ਕਿੰਨੇ ਟਾਈਮ ਦੀ ਸਜ਼ਾ ਸੁਣਾਈ?
ਪੱਚੀ ਸਾਲ ਦੀ ਵੀਰੇ।
ਫਿਰ ਉਸ ਤੋਂ ਬਾਅਦ ਹੁਣ ਤੁਹਾਡੀ ਕੋਈ ਕਾਰਵਾਈ ਲਈ ਕੋਈ ਗੱਲਬਾਤ ਹੋਈ ਆ?
ਨਹੀਂ ਵੀਰੇ, ਹਜੇ ਸਾਡੀ ਕੋਈ ਨਹੀਂ ਵੀ, ਹਜੇ ਸਾਨੂੰ ਇਹੀ ਕਹਿੰਦੇ ਵੀ ਤੁਸੀਂ ਅਪੀਲ ਪਾਓ ਵੀਰੇ ਗਾਹਾਂ ਹਨਾ, ਵੀ ਸਾਡੀ ਤਾਂ ਹੁਣ ਇਹੀ ਉਹ ਹੈਗੀ ਵੀ ਸਾਨੂੰ ਕੋਈ ਵੀ ਵਕੀਲ ਵਧੀਆ ਮਿਲੇ ਹਨਾ, ਵੀ ਅਸੀਂ ਵੀ ਆਪਦੇ ਭਰਾ ਨੂੰ ਵੀ ਰਿਹਾ ਕਰਾ ਸਕੀਏ ਹਨਾ, ਵੀ ਇੱਧਰ ਲਿਆ ਸਕੀਏ। ਸਾਡੀ ਤਾਂ ਸਰਕਾਰ ਮੂਹਰੇ ਇਹੀ ਬੇਨਤੀ ਹੈ ਵੀ ਸਾਨੂੰ ਇਨਸਾਫ ਚਾਹੀਦਾ ਬਸ।
ਮਾਤਾ, ਕੀ ਲੱਗਦਾ ਵੀ ਤੁਹਾਡੇ ਬੇਟੇ ਤੋਂ ਇਹ ਗੱਲਬਾਤ ਹੋ ਗਈ ਹੋਈ ਇਸ ਤਰੀਕੇ ਦੀ?
ਨਾ ਜੀ, ਮੇਰਾ ਬੇਟਾ ਇਸ ਗੱਲ ਤੇ ਜਮੇ ਹੀ ਨਹੀਂ ਸੀ, ਇਸ ਕੰਮ ਤੇ ਕਦੇ ਵੀ ਕਿਸੇ ਨਾਲ ਇੱਧਰ ਲੜਿਆ ਬੋਲਿਆ ਨਹੀਂ ਸੀ, ਕਦੇ ਵੀ ਇੰਨੇ ਜੋਗਰਾ ਹੈ ਹੀ ਨਹੀਂ ਸੀ। ਉਹ ਗੱਲ ਮੁਕਾਓ, ਕਿਸੇ ਨੂੰ ਵੀ ਪੁੱਛ ਲਓ ਪਿੰਡ 'ਚ ਭਾਵੇਂ ਵੀ ਜੇ ਮੇਰਾ ਬੇਟਾ ਇੰਨੇ ਜੋਗਰਾ ਹੋਵੇ ਤਾਂ ਮੇਰੇ ਨਾਲ ਗੋਹਾ ਕੂੜਾ ਸੁੱਟਾਉਂਦਾ ਰਿਹਾ ਤੇ ਖੇਤੀਬਾੜੀ ਕਰਦਾ ਰਿਹਾ, ਤੇ ਪਰ ਉਹਦਾ ਵੀ ਬਹੁਤ ਹੀ ਕਰਦਾ ਸੀ ਜ਼ਿਆਦਾ ਚੰਦਨਪ੍ਰੀਤ ਦਾ ਬਹੁਤ।
ਕੀ ਅਪੀਲ ਕੀ ਕਰਨੀ ਹੈ, ਕੀ ਕਹਿਣਾ ਲੋਕਾਂ ਨੂੰ?
ਕੀ ਮੈਂ ਕਹਿੰਦੀ ਹੈ ਵੀ ਸਾਡਾ ਬੱਚਾ ਇੱਧਰ ਆਉਣਾ ਚਾਹੀਦਾ ਹੈ, ਸਾਨੂੰ ਤਾਂ ਆਹੀ ਲੋੜ ਹੈ ਬਸ, ਵੀ ਕੋਈ ਭੈਣ ਭਾਈ ਕੋਈ ਸੰਯੋਗ ਦੇਵੇ ਤੇ ਸਾਡਾ ਬੱਚਾ ਇੱਧਰ ਆ ਜੇ। ਵੀ ਅਸੀਂ ਤਾਂ ਹੁਣ ਇੰਨਾ ਜਿੰਨਾ ਪੈਸਾ ਉਹ ਮੰਗੀ ਜਾਂਦੇ ਆ ਵਕੀਲ, ਇੰਨਾ ਸਾਨੂੰ ਪਤਾ ਹੀ ਹੈ ਵੀ ਕਿੱਥੋਂ ਲਾਵਾਂਗੇ, ਕਿੱਥੋਂ ਨਹੀਂ ਬਣਦਾ ਇੰਨਾ।
ਹੂੰ ਸਜ਼ਾ ਹੋ ਗਈ ਆ। ਕੀ ਨਾਂ ਸੀ ਤੁਹਾਡੇ ਬ੍ਰਦਰ ਦਾ?
ਚਰਨਜੀਤ ਸਿੰਘ।
ਚਰਨਜੀਤ ਸਿੰਘ। ਚਰਨਜੀਤ ਸਿੰਘ ਨੂੰ ਆਪਣੀ ਪਤਨੀ ਚੰਦਨਪ੍ਰੀਤ ਦੇ ਕਤਲ ਦੇ ਵਿੱਚ ਪੱਚੀ ਸਾਲ ਦੀ ਸਜ਼ਾ ਜਿਹੜੀ ਹੈਗੀ ਆ ਕੈਨੇਡਾ ਦੀ ਅਦਾਲਤ ਨੇ ਸੁਣਾ ਦਿੱਤੀ ਆ, ਠੀਕ ਆ। ਹੁਣ ਇਹ ਪਰਿਵਾਰ ਦਾ ਇਹ ਕਹਿਣਾ ਵੀ ਜੇਕਰ ਕੋਈ ਵੀ ਸੰਸਥਾ, ਕੋਈ ਵੀ ਉੱਥੋਂ ਦਾ ਵਕੀਲ ਜਾਂ ਆਪਣਾ ਪੰਜਾਬੀ ਭਾਈਚਾਰਾ ਕਿਸੇ ਵੀ ਤਰ੍ਹਾਂ ਦੀ ਇਹਨਾਂ ਦੀ ਮਦਦ ਕਰ ਸਕਦਾ ਹੋਵੇ ਤਾਂ ਜ਼ਰੂਰ ਕਰੇ ਇਹ ਗੱਲ। ਪਰ ਹੁਣ ਇਹਦੇ ਵਿੱਚ ਇਹ ਜ਼ਰੂਰ ਆ ਕਿ ਕੈਨੇਡਾ ਦੀ ਅਦਾਲਤ ਨੇ ਉਹਨੂੰ ਦੋਸ਼ੀ ਤੈਅ ਆ ਜਿਹੜਾ ਉਹ ਜ਼ਰੂਰ ਕਰ ਦਿੱਤਾ। ਲੜਕੀ ਦੇ ਪਰਿਵਾਰ ਦੇ ਨਾਲ ਵੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਪੱਖ ਜਾਣਨ ਦੀ ਆਪਾਂ ਕੋਸ਼ਿਸ਼ ਕਰਾਂਗੇ ਕਿ ਉਹ ਕੀ ਕਹਿੰਦੇ ਨੇ ਜਾਂ ਜਿਹੜੀਆਂ ਜਿਹੜੀਆਂ ਇਹਨਾਂ ਨੇ ਗੱਲਾਂ ਕਹੀਆਂ ਉਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿਉਂ ਆਪਣਾ ਇੱਕੋ ਹੀ ਮਕਸਦ ਆ। ਹੁਣ ਵੇਖੋ, ਉਸ ਲੜਕੀ ਦੀ ਮੌਤ ਹੋ ਗਈ ਤੇ ਜਿਹੜਾ ਇਹਨਾਂ ਦਾ ਬੇਟਾ ਸੀ ਉਹ ਪੱਚੀ ਸਾਲ ਲਈ ਅੰਦਰ ਚਲਾ ਗਿਆ, ਦੋਨੇ ਘਰ ਬਰਬਾਦ ਹੋ ਗਏ, ਦੋਨਾਂ ਬੱਚਿਆਂ ਦੀਆਂ ਜ਼ਿੰਦਗੀਆਂ ਖਤਮ ਹੋ ਗਈਆਂ ਇਸੇ ਤਰੀਕੇ ਦੇ ਨਾਲ। ਪਰ ਸੱਚ ਕੀ ਆ, ਝੂਠ ਕੀ ਆ, ਜੇ ਇਹ ਅਪੀਲ ਅੱਗੇ ਪਾਉਂਦੇ ਆ, ਉਹਦੇ ਵਿੱਚ ਕੁਝ ਹੋਰ ਖੁਲਾਸੇ ਹੁੰਦੇ ਆ, ਕੋਈ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਦੇ ਪੱਖ ਦੇ ਵਿੱਚ ਗੱਲ ਆਉਂਦੀ ਆ, ਉਹ ਆਉਣ ਵਾਲਾ ਟਾਈਮ ਹੀ ਦੱਸੂਗਾ। ਪਰ ਆਪਾਂ ਕੋਸ਼ਿਸ਼ ਕਰਾਂਗੇ ਕਿ ਲੜਕੀ ਦੇ ਪਰਿਵਾਰ ਨਾਲ ਗੱਲਬਾਤ ਕਰ ਸਕੀਏ, ਦੂਸਰਾ ਪੱਖ ਵੀ ਮੈਂ ਤੁਹਾਡੇ ਸਾਹਮਣੇ ਜਿਹੜਾ ਲਿਆ ਸਕਾਂ। ਇਹ ਪਰਿਵਾਰ ਦੀ ਇਹ ਵਿਥਿਆ ਸੀ, ਪਰ ਬਹੁਤ ਅਫਸੋਸ ਹੋਇਆ। ਬਹੁਤ ਸਾਰੇ ਇਹ ਮਾਮਲੇ ਆ ਜਿਹੜੇ ਸਾਡੇ ਆ ਰਹੇ ਨੇ ਪੰਜਾਬ ਦੇ ਵਿੱਚ, ਕਿਉਂਕਿ ਨਿੱਤ ਇਹ ਘਟਨਾਵਾਂ ਹੁੰਦੀਆਂ। ਨਿੱਤ ਇਹ ਜਦੋਂ ਮੈਂ ਜਾ ਕੇ ਸੁਣਦਾ, ਇਹ ਹੁੰਦਾ ਵੀ ਇਸ ਪਰਿਵਾਰ ਤੋਂ ਕੋਈ ਵੱਧ ਦੁਖੀ ਨਹੀਂ ਹੋਣਾ, ਪਰ ਅਗਲੇ ਘਰੇ ਜਾਈਦਾ ਉਹ ਇਸ ਤੋਂ ਵੀ ਵੱਧ ਦੁਖੀ ਹੁੰਦਾ। ਮੈਂ ਕਹਿੰਦਾ ਜੇ ਤੁਹਾਡਾ ਰਿਸ਼ਤਾ ਨਹੀਂ ਨਿਭਦਾ, ਜਿਹੜੇ ਤਰੀਕੇ ਨਾਲ ਚਾਰ ਬੰਦਿਆਂ 'ਚ ਬਹਿ ਕੇ ਤੁਹਾਡਾ ਰਿਸ਼ਤਾ ਜੁੜਿਆ ਸੀ, ਉਹਨਾਂ ਬੰਦਿਆਂ 'ਚ ਬਹਿ ਕੇ ਰਿਸ਼ਤਾ ਆਪਦਾ ਇੱਕ ਕਲੀਅਰ ਕਰਕੇ ਤੋੜ ਲਓ, ਪਰ ਕਿਸੇ ਦੀ ਜਾਨ ਇਸ ਤਰ੍ਹਾਂ ਖਤਮ ਨਾ ਹੋਵੇ, ਕੋਈ ਪਰਿਵਾਰ ਇਸ ਤਰ੍ਹਾਂ ਬਰਬਾਦ ਨਾ ਹੋਵੇ। ਤੇ ਜੁੜੇ ਰਹੋ Malukatv ਨਾਲ। ਜਸਕਰਨ ਸਿੰਘ, ਧੰਨਵਾਦ ਜੀ।